ਚਾਹੀਦੀ ਹੈ।
ਦੇਖੋ, ਗੁੜਤੀ ਦਾ ਬਈ ਨਾ ਮੇਰੇ ਦਾਦਾ ਜੀ ਸਰਪੰਚ ਰਹੇ ਨੇ, ਉਹ ਲਗਾਤਾਰ ਦੋ ਪਲਾਨ ਸਰਪੰਚ ਰਹੇ ਨੇ।
ਹੂੰ। ਹੂੰ।
ਤੇ ਜਿਹੜੀ ਬਰੀਕੀਆਂ ਤੁਸੀਂ ਕਹਿੰਦੇ ਹੋ ਵੀ ਕਿੱਦਾਂ ਸਿੱਖੇ ਨਾ, ਉਹ ਧੱਕੇ ਖਾ ਕੇ ਸਿੱਖਿਆਂਗੇ।
ਹੂੰ, ਅੱਛਾ।
ਵੀ ਆਪਣੇ ਪਿੰਡ ਦਾ ਨਾਮ ਬਣਾਈਏ ਨਾ, ਵੀ ਆਪਣਾ ਪਿੰਡ ਵੀ ਪੰਜਾਬ ਦੇ ਸੋਹਣੇ ਪਿੰਡਾਂ 'ਚ ਆਵੇ, ਤਾਂ ਕਰਕੇ ਮੈਂ ਆਹ ਲਾਈਨ 'ਚ ਆਇਆ ਸੀ ਵੀ ਸਰਪੰਚ ਬਣਾ।
ਹੂੰ।
ਜੇ ਮੈਂ ਦਿਹਾੜੀ ਪਾਈ ਹੁੰਦੀ ਨਾ ਬਾਈ, ਤਾਂ ਮੈਂ ਲੋਕਾਂ ਨੂੰ ਹੁੱਬ ਕੇ ਨਾ ਦੱਸਦਾ ਵੀ ਤੁਸੀਂ ਇਦਾਂ ਘਰੇ ਬੈਠੇ ਚੈੱਕ ਕਰ ਸਕਦੇ ਹੋ।
ਹੂੰ। ਹੂੰ।
ਨਰੇਗਾ ਤੋਂ ਤੁਸੀਂ ਆਪਣੇ ਮੋਬਾਈਲ ਤੇ ਚੈੱਕ ਕਰੋ, ਕੋਈ ਐਪਲੀਕੇਸ਼ਨ ਪਾਉਣ ਦੀ ਲੋੜ ਨਹੀਂ।
ਹੂੰ।
ਤੇ ਸਾਰਾ ਕੁਝ ਸਰਕਾਰ ਦਾ ਹਨਾ ਦਿੱਤਾ ਲੋਕਾਂ ਵਾਸਤੇ ਵੀ ਕਿਹਦੀ ਕਿਹਦੀ ਦਿਹਾੜੀ ਪੈਂਦੀ ਆ, ਕਿਹੜਾ ਕੰਮ ਨਰੇਗਾ 'ਚ ਹੋ ਗਿਆ, ਕਿੰਨਾ ਪੈਸਾ ਲੱਗ ਗਿਆ। ਆਰਟੀਆਈ ਪਾ ਕੇ ਫੜ ਸਕਦੇ ਆ, ਨਰੇਗਾ ਦਾ ਆਪਾਂ ਆਨਲਾਈਨ ਚੈੱਕ ਕਰ ਸਕਦੇ ਆਂਗੇ। ਵੈਸੇ ਫੜੇ ਫੜੇ ਸਰਪੰਚ ਜਾਂਦੇ ਨਹੀਂ ਹੈਗੇ, ਤੇਜ਼ ਹੁੰਦੇ ਨੇ, ਕਿਉਂਕਿ ਇਕੱਲਾ ਸਰਪੰਚ ਨਹੀਂ ਖਾਂਦਾ, ਨਾਲ ਮਿਲ ਕੇ ਸਾਰੇ ਹੀ ਖਾਂਦੇ ਆ। ਜਦੋਂ ਆਪਾਂ ਕੰਮ ਕਰਾਵਾਂਗੇ ਤਾਂ ਧੱਕੇ ਵੀ ਖਾਣੇ ਪੈਣਗੇ। ਜੇ ਆਪਾਂ ਘਰੇ ਬਹਿ ਕੇ ਚਿੱਟਾ ਕੁੜਤਾ ਪਜਾਮਾ ਪਾ ਕੇ ਤੇ ਦੇ ਕੇ ਮੁੱਛਾਂ ਨੂੰ ਵੱਟ ਹਨਾ, ਨਰੇਗਾ ਵਾਲੀ ਲੇਬਰ ਦੇ ਮਗਰ ਹੀ ਗੇੜੇ ਦੀ ਜਾਵਾਂਗੇ, ਫਿਰ ਆਪਾਂ ਕੁਝ ਨਹੀਂ ਸਿੱਖਦੇ।
ਹੂੰ। ਹੂੰ।
ਇਹ ਚਾਰ ਪੰਜ ਸੜਕਾਂ ਬਣੀਆਂ ਨੇ ਟੋਟਲ, ਤੇ ਸਾਡੇ ਪਿੰਡ ਦੇ ਜੱਜ ਸਾਹਿਬ ਨੇ ਐਸ ਕੇ ਅਗਰਵਾਲ ਜੀ, ਸਾਰਾ ਕੁਝ ਉਹਨਾਂ ਦੀ ਦੇਣ ਆ, ਕਿਉਂ ਸਰਕਾਰਾਂ ਦੇ ਚ ਜ਼ੀਰੋ ਪਰਸੈਂਟ ਯੋਗਦਾਨ ਆ।
ਹੂੰ।
ਤੇ ਬਾਕੀ ਬਈ ਸਭ ਤੋਂ ਵੱਡਾ ਕੰਮ ਜਿਹੜਾ ਮੇਰੇ ਮਨ ਨੂੰ ਸਕੂਨ ਦਿੰਦਾ ਹੈਗਾ, ਇੱਕ ਮੈਰਿਜ ਪੈਲਸ ਬਣਾ ਰਿਹਾ। ਜਦੋਂ ਗਰੀਬ ਕੁੜੀਆਂ ਦੇ ਵਿਆਹ ਹੁੰਦੇ ਨਾ, ਗਲੀਆਂ 'ਚ ਟੈਂਟ ਲਾਉਣੇ ਪੈਂਦੇ ਜਾਂ ਉਹਨਾਂ ਨੂੰ ਕਿਸੇ ਦੇ ਘਰੇ ਜਾ ਕੇ ਵਿਆਹ ਕਰਨੇ ਪੈਂਦੇ, ਵੀ ਉਹਦਾ ਕੋਲ ਵੜਤਾ ਇੱਥੇ ਟੈ- ਜਿਹੜੀ ਪੈਲਸ ਬਣਾ ਰਿਹਾ, ਇਹਦੇ ਵਿੱਚ ਸਾਰੀਆਂ ਸਹੂਲਤਾਂ ਹੋਣ।
ਤੇ
ਉਹ ਆਮ ਵਿਰੋਧੀ ਤਾਂ ਹੋ ਗਏ, ਵਿਰੋਧੀ ਹੋ ਗਏ, ਕਈ ਤਾਂ ਜਿਨ੍ਹਾਂ ਦੇ ਕੰਮ ਕਰਵਾਇਆ ਉਹ ਵੀ ਵਿਰੋਧੀ ਹੋਏ ਬੈਠੇ ਹੈਗੇ, ਮੇਰਾ ਇਦਾਂ ਨਹੀਂ ਕਰਵਾਇਆ, ਮੇਰਾ ਇਦਾਂ ਨਹੀਂ ਕਰਵਾਇਆ, ਜਾਂ ਜਿਵੇਂ ਕੋਈ ਗਲੀ ਬਣਾਉਣ ਲੱਗੇ, ਮੇਰੇ ਗੇਟ ਚੋਂ ਗਲੀ ਉੱਚੀ ਨਹੀਂ ਕੀਤੀ, ਮੇਰੇ ਚੋਂ ਨੀਵੀਂ ਕਰਤੀ। ਆਹ ਚੀਜ਼ਾਂ ਨਹੀਂ ਬਈ ਚਾਹੁੰਦਾ ਨਾ ਆਪਾਂ ਤਾਂ। ਮੈਂ ਤਾਂ ਇਹ ਚਾਹੁੰਦਾ ਵੀ ਲੋਕ ਮੈਨੂੰ ਮੇਰੇ ਕੰਮ ਨਾਲ ਜਾਣਨ ਹਨਾ, ਵੀ ਉਹ ਕੰਮ ਜੱਗੀ ਨੇ ਕਰਵਾਇਆ ਹੈਗਾ ਤਾਂ ਸਰਪੰਚ ਕਹਿਣੇ ਆ।
ਹੂੰ। ਕਿ ਹੁਣ ਹੁਣ ਤੱਕ
ਤਾਂ ਤੂੰ ਤੇ ਕੋਈ ਗੱਲ ਹੀ ਨਹੀਂ, ਆਪਾਂ ਹਨਾ ਆਮ ਜੀ ਜ਼ਿੰਦਗੀ ਜਿਉਣ ਵਾਲੇ ਆ।
ਹੂੰ।
ਨਾ ਹੀ ਕੋਈ ਹੋਰ ਟੌਟਗਿਰੀ ਕੀਤੀ ਆ, ਨਾ ਹੀ ਹੋਰਾਂ ਵਾਂਗੂ ਮੈਂ ਲੋਕਾਂ ਨੂੰ ਲੜਾਇਆ ਹਨਾ, ਵੀ ਪੰਪ ਦੇ ਕੇ ਪਹਿਲਾਂ ਲੋਕਾਂ ਨੂੰ ਲੜਾਓ, ਬਾਅਦ ਚ ਥਾਣਿਆਂ 'ਚ ਵੀ ਰੁਪਈਏ ਖਾਓ, ਫਿਰ ਵਕੀਲਾਂ ਤੋਂ ਵੀ ਰੁਪਈਏ ਖਾਓ ਹਨਾ। ਮਾਤਾ ਬਾਰੇ ਗੱਲ ਦੱਸਾਂ ਬਾਈ ਇੱਕ, ਮੈਂ ਮੈਂ ਪੂਰੀ ਮਿਹਨਤ ਨਾਲ ਘਰ ਪਵਾਇਆ ਤਨੋਂ ਮਨੋਂ ਹਨਾ, ਬਜ਼ੁਰਗਾਂ ਵਿਚਾਰੀ ਘਰ ਵਾਲੀ ਦੀ ਮੌਤ ਹੋਈ ਹੋਏਗੀ, ਹੌਲੀ ਕਰ ਲੈ ਗੱਡੀ ਬਈ। ਤੇ ਜਦੋਂ ਘਰ ਪਵਾਇਆ, ਡੇਢ ਕੁ ਲੱਖ ਰੁਪਈਆ ਆਉਂਦਾ ਸਰਕਾਰ ਵੱਲੋਂ, ਇੱਕ ਵੀਹ ਮਾਤਾ ਦਾ ਆ ਗਿਆ ਤੇ ਬਾਕੀ ਤੀਹ ਹਜ਼ਾਰ ਦੀ ਕਿਸ਼ਤ ਵਾਲੇ ਬਾਅਦ ਚ ਆਉਣੀ ਸੀ।
ਹੂੰ। ਹੂੰ।
ਘਰ ਅੜ ਗਿਆ ਕਿਉਂਕਿ ਮਹਿੰਗਾਈ ਆ ਹਨਾ। ਇਹ ਇੱਕ ਵੀ ਉਦੋਂ ਦਾ ਆਉਂਦਾ ਹੈਗਾ ਜਦੋਂ ਗਿਆਰਾਂ ਬਾਰਾਂ ਰੁਪਏ ਬਰੇਤੀ ਸੀ, ਅੱਜ ਤਾਂ ਚਾਲੀ ਰੁਪਏ ਹੈਗੀ, ਜਾਂ ਸੀਮਿੰਟ ਦੀ ਬੋਰੀ ਡੇਢ ਸੌ ਦੀ ਸੀ, ਉਦੋਂ ਦੀ ਇੱਕ ਵੀ ਆਉਂਦਾ ਹੈਗਾ।
ਹੂੰ।
ਤੇ ਫਿਰ ਮੈਂ ਸਾਡੇ ਪਿੰਡ ਦਾ ਇੱਕ, ਸਾਡੇ ਪਿੰਡ ਜ਼ਮੀਨ ਲੈਤੀ ਆ ਜੀਰਕਪੁਰ ਤੋਂ ਨੇ ਸਰਦਾਰ ਸਰਜੀਤ ਸਿੰਘ ਜੀ, ਤੇ ਉਹਨਾਂ ਨੂੰ ਬੇਨਤੀ ਕੀਤੀ ਵੀ ਐਂ ਕਰਕੇ ਜੀ ਕੱਚਾ ਘਰ ਪੱਕਾ ਕਰਾਉਣਾ, ਤੁਸੀਂ ਮਦਦ ਕਰੋ, ਵੀ ਮਾਤਾ ਨੂੰ ਸਮਾਨ ਚੁਕਾ ਦਿਓ, ਪੈਸੇ ਦੀ ਲੋੜ ਨਹੀਂ ਹੈਗੀ।
ਹੂੰ।
ਤੇ ਉਹਨਾਂ ਨੇ ਮਾਤਾ ਨੂੰ ਸਮਾਨ ਚੁਕਾਤਾ, ਪੰਜਾਹ ਹਜ਼ਾਰ ਰੁਪਏ ਤਾਂ ਉਹਨੇ ਸਮਾਨ ਚੁਕਾਤਾ, ਇੱਕ ਲੱਖ ਸੱਤਰ ਹਜ਼ਾਰ ਚ ਕੰਮ ਕੰਪਲੀਟ ਕਰਤਾ।
ਹੂੰ।
ਤੇ ਬਾਕੀ ਤੀਹ ਹਜ਼ਾਰ ਮਾਤਾ ਦੇ ਖਾਤੇ 'ਚ ਆ ਗਿਆ। ਚਲੋ ਮਖਾ ਮਾਤਾ ਹੁਣ ਕੰਧਾਂ ਕੁੰਧਾਂ ਕੱਢ ਲਿਓ।
ਹੂੰ।
ਤੇ ਸਾਡਾ ਮੇਰਾ ਵਿਰੋਧੀ ਆਇਆ, ਆ ਕੇ ਦੇਖ ਕੇ ਜੇ ਕਹਿੰਦਾ, ਮਾਤਾ ਰੁਪਈਆ ਤਿੰਨ ਲੱਖ ਆ ਗਿਆ, ਘਰ ਦੀ ਹਾਲੇ ਗੱਲ ਬਣੀ ਨਹੀਂ ਹੈਗੀ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Safar Television ਦੇ ਨਾਲ, ਮੈਂ ਆ ਜੋਤ ਗਰੇਵਾਲ। ਸਰਪੰਚ ਤਾਂ ਤੁਸੀਂ ਬਹੁਤ ਦੇਖੇ ਹੋਣਗੇ, ਪਰ ਅੱਜ ਅਜਿਹਾ ਸਰਪੰਚ ਦਿਖਾਉਣ ਲੱਗੇ ਆ ਤੁਹਾਨੂੰ। ਬਹੁਤ ਸਰਪੰਚ ਇਹ ਗੱਲ ਕਹਿੰਦੇ ਸੁਣੇ ਹੋਣਗੇ ਵੀ ਮੈਂ ਆਪਣੇ ਪਿੰਡ ਨੂੰ ਕਨੇਡਾ ਬਣਾ ਦੇਣਾ, ਅਮਰੀਕਾ ਬਣਾ ਦੇਣਾ, ਪਰ ਅੱਜ ਅਜਿਹਾ ਸਰਪੰਚ ਸਾਡੇ ਨਾਲ ਮੌਜੂਦ ਹੈ ਜੋ ਆਪਣੇ ਪਿੰਡ ਨੂੰ ਕਨੇਡਾ ਤੇ ਅਮਰੀਕਾ ਤੋਂ ਸੋਹਣਾ ਬਣਾਉਣਾ ਚਾਹੁੰਦਾ ਹੈ। ਜਿਹੜਾ ਸੋਚਦਾ ਹੈ ਵੀ ਮੇਰੇ ਪਿੰਡ ਦੇ ਵਿੱਚ ਕਨੇਡਾ ਅਮਰੀਕਾ ਦੇ ਲੋਕ ਆ ਕੇ ਵਿਜ਼ਿਟ ਕਰਨ ਤੇ ਇਸ ਪਿੰਡ ਨੂੰ ਦੇਖਣ ਵੀ ਕਿੰਨਾ ਸੋਹਣਾ ਇਹ ਪਿੰਡ ਬਣਾਇਆ ਹੋਇਆ। ਬਹੁਤੀਆਂ ਗੱਲਾਂ ਨਹੀਂ ਕਰਦਾ, ਸਾਡੇ ਨਾਲ Jaggi sarpanch ਮੌਜੂਦ ਹੈ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਬਾਈ।
ਹੋਰ ਬਾਈ, ਸਿਹਤਾਂ ਠੀਕ ਨੇ?
ਹਾਂਜੀ ਹਾਂ, ਵਧੀਆ ਬਾਈ।
ਜੀ ਅਹ ਜ- ਜੱਗੀ ਬਾਈ, ਸਭ ਤੋਂ ਪਹਿਲਾਂ ਤਾਂ ਤੁਹਾਡੇ ਪਿੰਡ ਦੀ ਗੱਲ ਕਰੀਏ।
ਹਾਂਜੀ ਬਾਈ।
ਤਾਂ ਬਹੁਤੇ ਦਰਸ਼ਕਾਂ ਨੂੰ ਤਾਂ ਪਤਾ ਹੈ Lohakheda ਪਿੰਡ, ਜੇ ਲੋਹੇ ਖੇੜੇ ਦੀ ਗੱਲ ਹੋਵੇ ਤਾਂ ਜੱਗੀ ਦਾ ਨਾਮ ਆ ਜਾਂਦਾ, ਇਹ ਕਾਰਨ ਕੀ ਹੈ?
ਬਾਈ ਸਾਰਾ ਹੀ ਪਰਮਾਤਮਾ ਦੀ ਕਿਰਪਾ ਹੈ ਨਾ।
ਹੂੰ।
ਆਪਾਂ ਤਾਂ ਮਿਹਨਤ ਕਰਨ ਵਾਲੇ ਸੀ, ਚਲੋ ਲੋਕਾਂ ਨੇ ਪਿਆਰ ਦਿੱਤਾ, ਉਹ ਉਹਨਾਂ ਦਾ ਧੰਨਵਾਦ ਆ।
ਹੂੰ ਜੱਗੀ ਤੋਂ Jaggi sarpanch ਬਣਨ ਦਾ ਸਫ਼ਰ ਕਿੱਦਾਂ ਦਾ ਰਿਹਾ?
ਸਫ਼ਰ ਔਖਾ ਰਿਹਾ ਬਾਈ।
ਹੂੰ ਕਿਵੇਂ ਸੀ ਸਟਾਰਟਿੰਗ ਸਟਾਰਟਿੰਗ ਤੇ?
ਸਟਾਰਟਿੰਗ ਤਾਂ ਬਈ ਇਹ ਸੀ, ਸਾਡਾ ਪਿੰਡ ਨਾ ਇੱਕ ਪਾਸੜੇ ਪਿੰਡਾਂ ਚ ਆਉਣ ਲੱਗ ਗਿਆ ਸੀ, ਕੋਈ ਸਹੂਲਤ ਨਹੀਂ ਸੀ ਨਾ ਪਿੰਡ 'ਚ।
ਹੂੰ
ਮੌਜੂਦਾ ਪੰਚਾਇਤਾਂ ਹੀ ਨਸ਼ੇ ਵੇਚਣ ਵਾਲੇ ਹੋਏ ਪਈਆਂ ਸੀ ਨਾ।
ਹੂੰ
ਚਲੋ ਆਪਾਂ ਕਿਸੇ ਦਾ ਨਾਮ ਨਹੀਂ ਲੈਣਾ ਚਾਹੁੰਦੇ, ਤਾਂ ਨਸ਼ੇੜੀਆਂ ਨੂੰ ਸਹਿ ਦੇਣੀ ਹੈ ਨਾ, ਜਾਂ ਪਿੰਡ ਦੇ ਜਿੰਨੇ ਵੀ ਕੰਮ ਸੀ ਉਹ ਰੋਕੇ ਪਏ ਸੀ। ਮੈਂ ਸੋਚਿਆ ਸੀ ਵੀ ਆਪਣੇ ਪਿੰਡ ਦਾ ਨਾਮ ਬਣਾਈਏ ਨਾ, ਵੀ ਆਪਣਾ ਪਿੰਡ ਵੀ ਪੰਜਾਬ ਦੇ ਸੋਹਣੇ ਪਿੰਡਾਂ 'ਚ ਆਵੇ, ਤਾਂ ਕਰਕੇ ਮੈਂ ਆਹ ਲਾਈਨ 'ਚ ਆਇਆ ਸੀ ਵੀ ਸਰਪੰਚ ਬਣਾਵਾਂ।
ਹੂੰ, ਬਹੁਤੇ ਪਾਰਟੀਆਂ ਦੀ ਅੱਖ ਵੀ ਹੋਊਗੀ, ਕਿਉਂਕਿ ਜਿਹੜਾ ਵੀ ਲੀਡਰ ਸਿਰ ਚੱਕਦਾ ਤੁਹਾਨੂੰ ਖਰੀਦਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ ਬਹੁਤੀਆਂ ਪਾਰਟੀਆਂ ਵੱਲੋਂ ਜਾਂ ਅਹ, ਅਪਰਾਧੀਆਂ ਵੱਲੋਂ ਕੀਤੀ ਜਾਂਦੀ ਹੈ ਵੀ ਇਹ ਬੰਦਾ ਆਵਾਜ਼ ਨਾ ਉਠਾਵੇ ਕਿਸੇ ਮੁੱਦੇ
ਨਹੀਂ ਬਈ, ਬਕਾਈਆਂ ਬਕਾਊਆਂ ਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਨਾ, ਜਿਹੜੇ ਬਕਾਊ ਹੀ ਨਹੀਂ ਉਹਨਾਂ ਦਾ ਕੋਈ ਚੱਕਰ ਨਹੀਂ, ਉਹਨਾਂ ਦੀ ਕੋਈ ਮੁੱਲ ਨਹੀਂ ਹੁੰਦਾ।
ਦੀ। ਜੀ ਆ ਬਈ, ਇਹ ਜਿਹੜੀ ਰਾਜਨੀਤੀ ਦੀ ਗੁੜਤੀ ਹੈ ਜਾਂ ਰਾਜਨੀਤੀ ਦੀਆਂ ਜਿਹੜੀਆਂ ਬਰੀਕੀਆਂ ਵਾ, ਉਹ ਕਿੱਥੋਂ ਸਿੱਖਦੇ ਹੋ? ਕਿੱਥੋਂ ਜੀ ਕਰਦਾ ਵੀ ਹੁਣ ਪਿੰਡ ਦੇ ਵਿੱਚ sarpachi ਲੈ ਲੈਣੀ ਚਾਹੀਦੀ ਹੈ?
ਦੇਖੋ, ਗੁੜਤੀ ਦਾ ਬਈ ਨਾ ਮੇਰੇ ਦਾਦਾ ਜੀ ਸਰਪੰਚ ਰਹੇ ਨੇ, ਉਹ ਲਗਾਤਾਰ ਦੋ ਪਲਾਨ ਸਰਪੰਚ ਰਹੇ ਨੇ।
ਹੂੰ ਹੂੰ
ਤੇ ਜਿਹੜੀ ਬਰੀਕੀਆਂ ਤੁਸੀਂ ਕਹਿੰਦੇ ਹੋ ਵੀ ਕਿੱਦਾਂ ਸਿੱਖੇ ਨਾ, ਉਹ ਧੱਕੇ ਖਾ ਕੇ ਸਿੱਖਿਆਂਗੇ।
ਹੂੰ ਅੱਛਾ,
ਪੰਜ ਸਾਲਾਂ ਚ ਜਾਣੀ ਕਿ ਸਾਰਾ ਕੁਝ ਲਗਭਗ ਪਤਾ ਹੀ ਲੱਗ ਗਿਆ।
ਕਿੰਨੇ ਕਿੰਨੇ ਕੁ ਧੱਕੇ ਖਾਦੇ ਆ?
ਬਹੁਤ ਜ਼ਿਆਦਾ ਖਾਧੇ ਆ ਬਈ, ਮੈਨੂੰ ਤਾਂ ਲੱਗਦਾ ਮੇਰੇ ਜਿੰਨੇ ਧੱਕੇ ਕਿਸੇ ਸਰਪੰਚ ਨੇ ਖਾਧੀ ਨਹੀਂ ਹੋਣੇ।
ਹੂੰ
ਕਿਉਂਕਿ ਜਦੋਂ ਆਪਾਂ ਕੰਮ ਕਰਾਵਾਂਗੇ ਤਾਂ ਧੱਕੇ ਵੀ ਖਾਣੇ ਪੈਣਗੇ। ਜੇ ਆਪਾਂ ਘਰੇ ਬਹਿ ਕੇ ਚਿੱਟਾ ਕੁੜਤਾ ਪਜਾਮਾ ਪਾ ਕੇ ਤੇ ਦੇ ਕੇ ਮੁੱਛਾਂ ਨੂੰ ਵੱਟ ਹਨਾ, ਨਰੇਗਾ ਵਾਲੀ ਲੇਬਰ ਦੇ ਮਗਰ ਹੀ ਗੇੜੇ ਦੀ ਜਾਵਾਂਗੇ, ਫਿਰ ਆਪਾਂ ਕੁਝ ਨਹੀਂ ਸਿੱਖਦੇ ਹੈਗੇ।
ਇੱਕ ਇੱਕ ਗੱਲ ਹੋਰ ਬਾਈ, ਆ ਨਰੇਗਾ ਤੋਂ ਮੈਨੂੰ ਯਾਦ ਆਇਆ, ਸਰਪੰਚਾਂ ਤੇ ਇਲਜ਼ਾਮ ਬਹੁਤ ਲੱਗਦੇ ਨੇ, ਕਹਿੰਦੇ ਆਪਦੇ ਭਰਾਵਾਂ ਦੀਆਂ ਹਾਜ਼ਰੀਆਂ ਨਰੇਗਾ ਦੇ ਵਿੱਚ ਪਾ ਦਿੰਦੇ ਆ।
ਪੈ ਜਾਂਦੀਆਂ ਵੀ, ਸਾਰਾ ਕੁਝ ਹੋ ਜਾਂਦਾ।
ਤੁਸੀਂ ਵੀ ਪਾਈਆਂ ਕਿਸੇ ਦੀ?
ਨਹੀਂ, ਆਪਾਂ ਨਹੀਂ ਪਾਈ ਬਾਈ। ਜੇ ਮੈਂ ਦਿਹਾੜੀ ਪਾਈ ਹੁੰਦੀ ਨਾ ਬਾਈ, ਤਾਂ ਮੈਂ ਲੋਕਾਂ ਨੂੰ ਹੁੱਬ ਕੇ ਨਾ ਦੱਸਦਾ ਵੀ ਤੁਸੀਂ ਏਦਾਂ ਘਰੇ ਬੈਠੇ ਚੈੱਕ ਕਰ ਸਕਦੇ ਹੋ। ਨਰੇਗਾ ਤੋਂ ਤੁਸੀਂ ਆਪਣੇ ਮੋਬਾਈਲ ਤੇ ਚੈੱਕ ਕਰੋ, ਕੋਈ ਐਪਲੀਕੇਸ਼ਨ ਪਾਉਣ ਦੀ ਲੋੜ ਨਹੀਂ।
ਹੂੰ
ਤੇ ਸਾਰਾ ਕੁਝ ਸਰਕਾਰ ਦਾ ਹਨਾ ਦਿੱਤਾ ਲੋਕਾਂ ਵਾਸਤੇ ਵੀ ਕਿਹਦੀ ਕਿਹਦੀ ਦਿਹਾੜੀ ਪੈਂਦੀ ਆ, ਕਿਹੜਾ ਕੰਮ ਨਰੇਗਾ 'ਚ ਹੋ ਗਿਆ, ਕਿੰਨਾ ਪੈਸਾ ਲੱਗ ਗਿਆ, ਕੱਲੀ ਕੱਲੀ ਚੀਜ਼ ਤੁਹਾਡੇ ਮੋਬਾਈਲ 'ਚ ਆ। ਤੇ ਮੇਰੀ ਸਰਪੰਚੀ ਦੀ ਦਿਹਾੜੀਆਂ ਪਈਆਂ ਨੇ ਜਾਲੀ, ਮੈਂ ਝੂਠ ਬੋਲੀ ਜਾਵਾਂ, ਪਰ ਸ਼ੁਰੂਆਤ ਦੇ ਦਿਨਾਂ 'ਚ ਪਈਆਂ ਨੇ ਜਦੋਂ ਮੈਨੂੰ ਭੇਤ ਨਹੀਂ ਸੀ, ਫਿਰ ਤਾਂ ਧੱਕੇ ਧੁੱਕੇ ਖਾ ਕੇ ਭੇਤ ਆ ਗਿਆ। ਸਾਡੇ ਪਿੰਡ ਦਾ ਸਾਬਕਾ ਸਰਪੰਚ ਮੇਰੀ ਸਰਪੰਚੀ ਨਰੇਗਾ 'ਚ ਆਪਦੀਆਂ ਆਪਦੇ ਘਰ ਵਾਲੀ ਦੀਆਂ ਦਿਹਾੜੀਆਂ ਪਾ ਗਿਆ। ਇੱਕ ਗੰਦਾ ਨਾਲਾ ਸਾਫ਼ ਕੀਤਾ ਸੀ, ਚਲੋ ਕਰਵਾ ਤਾਂ ਮੈਂ ਰਿਹਾ ਸੀ ਨਾ, ਜਿੱਦਾਂ ਦੀ ਮਿਲ ਕੇ ਬਈ ਸੈਕਟਰੀ ਨਾਲ ਬਣਦੀ ਹੁੰਦੀ ਹੁੰਦੀ ਹੁਣ ਪਾ ਗਿਆ। ਚਲੋ ਆਪਾਂ ਫਿਰ ਵੀ ਬੋਲੇ ਨਹੀਂ, ਚਲੋ ਕੋਈ ਗੱਲ ਨਹੀਂ, ਅੱਗੇ ਤੋਂ ਆਪਾਂ ਗੌਰ ਰੱਖੀ।
ਹੂੰ।
ਜੱਗੀ ਬਈ, ਇਹ ਇਹ ਜਿਹੜਾ ਤੁਹਾਡਾ ਪਿੰਡ ਹੈ, ਅੱਜ ਲੋਹੇ ਖੇੜੇ ਨੂੰ ਚਲੋ ਤੁਹਾਡੇ ਨਾਂ ਕਰਕੇ ਜਾਣਿਆ ਜਾਂਦਾ।
ਹਾਂਜੀ, ਨਹੀਂ ਬਾਈ, ਉਹ ਸਾਰਾ ਪ੍ਰਮਾਤਮਾ ਦੀ ਕਿਰਪਾ ਨਾਲ।
ਹੂੰ ਪਰ ਇਹ ਕਦੇ ਮਨ ਦੇ ਵਿੱਚ ਹੋਮਾ ਜਿਹਾ ਆਇਆ ਕਦੇ? ਕਿਉਂਕਿ ਜਦੋਂ ਬੰਦਾ ਥੋੜਾ ਜਿਹਾ ਫੇਮਸ ਹੋ ਜਾਏ, ਥੋੜਾ ਜਿਹਾ ਚੰਗਾ ਕੰਮ ਕਰਨ ਲੱਗ ਜਾਏ, ਫਿਰ ਕਹਿੰਦੇ ਆ ਮਨ ਦੇ ਵਿੱਚ ਕਿਤੇ ਨਾ ਕਿਤੇ ਮਾਣ ਆ ਜਾਂਦਾ, ਹੰਕਾਰ ਵਾਲੀ ਗੱਲ ਆ ਜਾਂਦੀ
ਨਾ ਬਾਈ, ਮੈਨੂੰ ਤਾਂ ਨਹੀਂ ਲੱਗਦਾ ਮੈਂ ਫੇਮ ਇਹ ਨਾ ਬਈ ਤੁਸੀਂ ਆਈ ਹੋ ਘਰੇ ਹਨਾ, ਨਾਰਮਲ ਆ ਬਿਲਕੁਲ, ਕੋਈ ਇਦਾਂ ਦੀ ਗੱਲ ਨਹੀਂ ਹੈਗੀ।
ਇੱਕ ਹੋਰ ਗੱਲ ਪੁੱਛੂੰਗਾ ਜੀ ਤੁਹਾਨੂੰ ਮੈਂ।
ਹਾਂਜੀ।
ਆਪਾਂ ਸਫ਼ਰ ਕਰ ਰਹੇ ਹਾਂ, ਜਿੱਦਾਂ ਨਾਲ ਗੱਲਾਂ ਬਾਤਾਂ ਕਰ ਰਹੇ ਹਾਂ, ਤੇ ਇਹ ਸੜਕ ਹੈ ਜਿੱਦਾਂ ਕੋਈ ਝਟਕਾ ਨਹੀਂ ਲੱਗਿਆ, ਕੋਈ ਖੱਡਾ ਨਹੀਂ ਦਿਖਿਆ, ਇਹ ਅਸੰਭਵ ਕਿਵੇਂ ਹੋਈ ਹੈ?
ਹਾਂਜੀ ਹਾਂ।
ਕਿਉਂਕਿ ਬਹੁਤਿਆਂ ਪਿੰਡਾਂ ਨੂੰ ਤਾਂ ਹਲੇ ਵੀ ਕੱਚੀਆਂ ਪਈਆਂ ਹੀ ਜਾਂਦੀਆਂ।
ਅਸਲ 'ਚ ਨਾ ਬਾਈ, ਸੜਕਾਂ ਜਿਹੜੀ ਆਪਾਂ ਸੜਕ ਤੇ ਜਾ ਰਹੇ ਹਾਂ ਨਾ, ਇਹ ਚਾਰ ਪੰਜ ਸੜਕਾਂ ਬਣੀਆਂ ਨੇ ਟੋਟਲ, ਤੇ ਸਾਡੇ ਪਿੰਡ ਦੇ ਜੱਜ ਸਾਹਿਬ ਨੇ ਐਸ ਕੇ ਅਗਰਵਾਲ ਜੀ, ਸਾਰਾ ਕੁਝ ਉਹਨਾਂ ਦੀ ਦੇਣ ਆ, ਕਿਉਂ ਸਰਕਾਰਾਂ ਦੇ ਚ ਜ਼ੀਰੋ ਪਰਸੈਂਟ ਯੋਗਦਾਨ ਆ ਨਾ, ਤੇ ਸਰਕਾਰਾਂ ਦਾ ਪਿਛਲੀ ਸਰਕਾਰ ਨੇ ਵੀ ਨਹੀਂ ਕੋਈ ਗੌਰ ਕੀਤੀ ਤੇ ਹੁਣ ਵਾਲੀ ਵੀ ਨਹੀਂ ਕਰ ਰਹੀ।
ਹੂੰ। ਹੂੰ ਉਹ ਹੁਣ ਵਾਲੇ ਤਾਂ ਕਹਿੰਦੇ ਅਸੀਂ ਕੰਮ ਬਹੁਤ ਕਰ ਰਹੇ
ਨਹੀਂ ਨਹੀਂ ਬਾਈ, ਕੁਝ ਵੀ ਨਹੀਂ, ਸਾਡੇ ਪਿੰਡ ਦਾ ਕੋਈ ਹੋਇਆ ਨਹੀਂ, ਸਿਰਫ ਦੋ ਪਾਰਕਾਂ ਦਾ ਕੰਮ ਚੱਲ ਰਿਹਾ, ਉਹ ਵੀ ਜਾਣੀ ਕਿ ਵਿਚਾਲੇ ਪਿਆ ਗਾ, ਉਹਨਾਂ ਦੀ ਪੇਮੈਂਟਾਂ ਨਹੀਂ ਹੋ ਰਹੀਆਂ।
ਹੂੰ। ਹੂੰ ਅੱਛਾ, ਇਹ ਜਿਹੜੀਆਂ ਸੜਕ, ਕਿੰਨੀਆਂ ਸੜਕਾਂ ਫਿਰ ਕੇ ਗ੍ਰਾਂਟਾਂ ਕਿੰਨੀਆਂ ਲੈ ਕੇ ਆਏ ਹੋ ਸੜਕਾਂ ਵਾਸਤੇ?
ਸੜਕਾਂ ਵਾਸਤੇ ਬਾਈ ਇੱਕੀ ਕਰੋੜ ਰੁਪਈਆ ਇਹਨਾਂ ਵਾਸਤੇ ਜਾਣੀ ਕਿ ਟੈਂਡਰਾਂ 'ਚ ਲੱਗਿਆ ਹੈਗਾ।
ਹੂੰ। ਕਹਿੰਦੇ ਜਦੋਂ ਪੈਸਾ ਆ ਜਾਂਦਾ, ਵੱਡਿਆਂ ਵੱਡਿਆਂ ਦਾ ਮਨ ਡੋਲ ਜਾਂਦਾ। ਜਦੋਂ ਇੱਕੀ ਕਰੋੜ ਦੀ ਗ੍ਰਾਂਟ ਲੈ ਕੇ ਆਏ, ਇੱਕ ਗਾਣਾ ਵੀ ਆਇਆ ਸੀ, ਲੈ ਲਾ ਵੀ sarpachi, ਸਰਕਾਰੀ ਪੈਸਾ ਖਾਵਾਂਗੇ, ਫਿਰ ਜੀ ਨਹੀਂ ਕੀਤਾ ਵੀ ਹੁਣ ਇੱਕੀ ਕਰੋੜ ਰੁਪਈਆ ਆ ਗਿਆ?
ਨਹੀਂ, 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 ਨਹੀਂ ਬਾਈ, ਨਹੀਂ ਬਾਈ, ਪਰਮਾਤਮਾ ਦੀ ਕਿਰਪਾ ਬਾਈ, ਆਪਾਂ ਇਹਦੀ ਵੱਲ ਝਾਕੀ ਨਹੀਂ ਕਦੇ।
ਹੂੰ
ਖਾਣ ਨੂੰ ਬਾਈ ਜਿੰਨਾ ਮਰਜ਼ੀ ਖਾਈ ਜਾਓ ਹਨਾ, ਪਰ ਉਹ ਦੇਣਾ ਪੈਂਦਾ, ਇੱਥੇ ਹੀ ਦੇਣਾ ਪੈਂਦਾ। ਤੁਸੀਂ ਦੇਖ ਲਓ ਵੀ ਇੱਕ ਦੋ ਪਰਸੈਂਟ ਸਰਪੰਚ ਹੋਣਗੇ ਜਿਹੜੇ ਖਾ ਕੇ ਅੱਗੇ ਵੱਧ ਗਏ, ਨਹੀਂ ਪਿੱਛੇ ਹੀ ਗਏ ਨੇ ਸਾਰੇ ਜਿੰਨੇ ਗਏ ਨੇ।
ਹੂੰ। ਇੱਕ ਗੱਲ ਹੋਰ ਜੱਗੀ ਬਾਈ, ਬਹੁਤ ਲੋਕ ਤਾਂ sarpachi ਇਸ ਗੱਲ ਕਰਕੇ ਲੜਦੇ ਆ, ਮੇਰੀ ਪਿੰਡ ਦੇ ਵਿੱਚ ਧੌਂਸ ਹੋਊਗੀ, ਮੇਰੀ ਗੱਡੀ ਮੂਹਰੇ ਸਰਪੰਚ ਲਿਖਿਆ ਹੋਊਗਾ, ਮੇਰੇ ਬਾਰ ਅੱਗੇ ਸਰਪੰਚ ਲਿਖਿਆ ਹੋਊਗਾ, ਪਰ ਤੁਹਾਡੇ ਇੱਦਾਂ ਦਾ ਬਿਲਕੁਲ ਨਹੀਂ, ਇਹ ਕਾਰਨ ਕੀ ਹੈ?
ਬਾਈ ਮੈਨੂੰ ਵਧੀਆ ਨਹੀਂ ਲੱਗਦਾ ਐ ਲਿਖਿਆ ਹੋਣਾ ਨਾ। ਆਪਾਂ ਤਾਂ ਮੈਂ ਤਾਂ ਇਹ ਚਾਹਣਾ ਵੀ ਲੋਕ ਮੈਨੂੰ ਮੇਰੇ ਕੰਮ ਨਾਲ ਜਾਣਨ ਹਨਾ, ਵੀ ਉਹ ਕੰਮ ਜੱਗੀ ਨੇ ਕਰਵਾਇਆ ਹੈਗਾ ਤਾਂ ਸਰਪੰਚ ਕਹਿਣੇ ਆ।
ਹੂੰ ਕਿ ਹੁਣ ਹੁਣ ਤੱਕ
ਤਾਂ ਤੂੰ ਤੇ ਕੋਈ ਗੱਲ ਹੀ ਨਹੀਂ, ਆਪਾਂ ਹਨਾ ਆਮ ਜੀ ਜ਼ਿੰਦਗੀ ਜਿਉਣ ਵਾਲੇ ਆ।
ਹੂੰ ਹੁਣ ਹੁਣ ਤੱਕ ਕਿੰਨੇ ਕੁ ਕੰਮ ਕਰਵਾਤੇ ਹੋਣਗੇ?
ਕੰਮ ਬਾਈ ਪਿੰਡ 'ਚ ਵਾਧੂ ਕਰਵਾਤੇ, ਜਾਣੀ ਕਿ ਛੇ ਸੱਤ ਕੰਮ ਤਾਂ ਜਿਹੜੇ ਵੱਡੇ ਕੰਮ ਕਰਵਾਤੇ, ਜਿਵੇਂ ਕਿ ਦਾਣਾ ਮੰਡੀ ਦਾ ਫੜ ਹੋ ਗਿਆ, ਤੇ ਜਿਹੜੀਆਂ ਆਪਾਂ ਸੜਕਾਂ ਜਾ ਰਹੇ ਆ, ਸੜਕਾਂ Lohakheda ਤੋਂ ਲੌਂਗੋਵਾਲ ਚਲੇ ਜਾਓ, Lohakheda ਤੋਂ ਬੁੱਗਰ ਚਲੇ ਜਾਓ, Lohakheda ਤੋਂ ਤਕੀਪੁਰ ਚਲੇ ਜਾਓ, Lohakheda ਤੋਂ ਮੰਡੇਰ ਕਲਾਂ ਚਲੇ ਜਾਓ, ਸਾਰੀਆਂ ਸੜਕਾਂ ਮੇਰੀ sarpachi 'ਚ ਬਣੀਆਂ ਨੇ।
ਹੂੰ ਹੂੰ। ਹੂੰ।
ਬਣਾਈਆਂ ਪਰਮਾਤਮਾ ਨੇ, ਪਰ ਮਿਹਨਤ ਮੈਂ ਕੀਤੀ ਨਾ ਬਈ, ਜਦੋਂ ਪਾਸ ਕਰਵਾਉਣ ਵੇਲੇ ਜੋ ਵੀ ਉਹਨਾਂ ਦਾ ਹੁੰਦੇ ਆ ਕਾਗਜ਼ ਪੱਤਰ, ਸਾਰੀ ਕਾਰਵਾਈ ਕਰਨੀ। ਤੇ ਡਿਸਪੈਂਸਰੀ ਬਣ ਗਈ ਪਿੰਡ 'ਚ ਬਾਈ, ਵਾਲੀਬਾਲ ਦਾ ਗਰਾਊਂਡ ਬਣ ਗਿਆ, ਸੀਚੇਵਾਲ ਮਾਡਲ ਟੋਭਾ ਬਣ ਗਿਆ, ਤੇ ਬੱਸ ਸਟੈਂਡ ਬਣ ਗਿਆ, ਸ਼ਹੀਦ ਕਰਨੈਲ ਸਿੰਘ ਜੋ ਕਿ ਪਿੱਛੇ ਜੇ ਮੁੰਡਾ ਸ਼ਹੀਦ ਹੋਇਆ ਸੀ, ਉਹਦੀ ਯਾਦ 'ਚ ਗੇਟ ਬਣ ਗਿਆ।
ਹੂੰ ਹੂੰ। ਹੂੰ ਹੂੰ। ਹੂੰ
ਤੇ ਬਾਕੀ ਬਾਈ ਸਭ ਤੋਂ ਵੱਡਾ ਕੰਮ ਜਿਹੜਾ ਮੇਰੇ ਮਨ ਨੂੰ ਸਕੂਨ ਦਿੰਦਾ ਹੈਗਾ, ਇੱਕ ਮੈਰਿਜ ਪੈਲਸ ਬਣਾ ਰਿਹਾ।
ਹੂੰ।
ਜਦੋਂ ਗਰੀਬ ਕੁੜੀਆਂ ਦੇ ਵਿਆਹ ਹੁੰਦੇ ਨਾ, ਗਲੀਆਂ 'ਚ ਟੈਂਟ ਲਾਉਣੇ ਪੈਂਦੇ ਜਾਂ ਉਹਨਾਂ ਨੂੰ ਕਿਸੇ ਦੇ ਘਰੇ ਜਾ ਕੇ ਵਿਆਹ ਕਰਨੇ ਪੈਂਦੇ, ਵੀ ਉਹਦਾ ਕੋਲ ਵੜਤਾ ਇੱਥੇ ਟੈ- ਜਿਹੜੀ ਪੈਲਸ ਬਣਾ ਰਿਹਾ, ਇਹਦੇ ਵਿੱਚ ਸਾਰੀਆਂ ਸਹੂਲਤਾਂ ਹੋਣ।
ਅੱਛਾ। ਹੂੰ ਤੇ ਪੈ- ਪੈਲਸ ਦਾ ਕੋਈ ਖਰਚਾ ਖੁਰਚਾ ਵੀ ਹੋਊਗਾ ਇਹਦਾ?
ਨਹੀਂ, ਕੋਈ ਖਰਚਾ ਨਹੀਂ, ਗਰੀਬਾਂ ਵਾਸਤੇ ਬਿਲਕੁਲ ਫ੍ਰੀ ਬਈ।
ਹੂੰ
ਮੈਂ ਤਾਂ ਗਰੀਬਾਂ ਵਾਸਤੇ ਸਗੋਂ ਬਈ, ਪਹਿਲਾਂ ਵੀ ਤੁਸੀਂ ਵੀਡੀਓ ਵਗੈਰਾ ਸ਼ਾਇਦ ਦੇਖੀ ਹੋਊਗੀ, ਜਦੋਂ ਕੋਈ ਗਰੀਬ ਕੁੜੀ ਦਾ ਵਿਆਹ ਹੁੰਦਾ ਹੈਗਾ ਤਾਂ ਹਰੇਕ ਨੂੰ ਇਕਵੰਜਾ ਸੌ ਰੁਪਇਆ ਉਹਦੇ ਤੌਰ ਤੇ ਦੇ ਕੇ ਆਉਣਾ ਸ਼ਗਨ ਤੌਰ ਤੇ।
ਹੂੰ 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 ਬਈ ਜੇ ਮੈਂ ਤਾਂ ਇਹ ਸੁਣਿਆ, ਕਹਿੰਦੇ ਜਿਹੜੇ ਆਉਂਦੇ ਆ ਸਰਪੰਚ ਉਹ ਨਹੀਂ ਪੂਰੇ ਪਹੁੰਚਣ ਦਿੰਦੇ ਲੋੜਵੰਦਾਂ ਤੱਕ, ਤੇ ਤੁਸੀਂ ਕਹਿੰਦੇ ਹੋ ਆਪਦੇ ਕੋਲੋਂ ਦੇ ਦਿੰਦੇ ਹੋ।
ਚੱਲਦਾ ਬਾਈ ਯਾਰ, ਚੱਲ ਬਾਈ, ਮੈਂ ਇਹ ਚੀਜ਼ ਨੂੰ ਪੁੰਨ ਮੰਨਦਾ ਨਾ। ਜੇ ਤੁਸੀਂ ਅੱਜ ਮੇਰੇ ਕੋਲੇ ਆਏ ਹੋ, ਮੈਨੂੰ ਜਾਣਦੇ ਹੋ, ਤਾਂ ਸਭ ਤੋਂ ਪਹਿਲਾਂ ਮੇਰੀ ਇਹ ਵੀਡੀਓ ਵਾਇਰਲ ਹੋਈ ਜੀ, ਉਹ ਸ਼ਗਨ ਸਕੀਮ ਦੇਣ ਵਾਲੀਆਂ ਵੀ ਮੈਂ ਅੱਜ ਕੁੜੀ ਨੂੰ ਸ਼ਗਨ ਸਕੀਮ ਦੇਣਾ ਦੇ ਰਿਹਾ ਜੀ।
ਹੂੰ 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 ਹੂੰ
ਉਹ ਚੀਜ਼ਾਂ ਕਰਕੇ ਮੈਂ ਤਾਂ ਇਹ ਚੀਜ਼ਾਂ ਦਾ ਪੁੰਨ ਮੰਨਦਾ ਹੈਗਾ। ਸਗੋਂ ਜਿਹੜਾ ਇਕਵੰਜਾ ਹਜ਼ਾਰ ਪੰਜਾਬ ਸਰਕਾਰ ਵੱਲੋਂ ਆਉਂਦਾ ਹੈਗਾ, ਕੋਈ ਸਿੰਗਲ ਘਰ ਵੀ ਨਹੀਂ ਸਾਡੇ ਪਿੰਡ 'ਚ ਵੀ ਜਿਹਨੂੰ ਸ਼ਗਨ ਸਕੀਮ ਨਾ ਮਿਲੀ ਹੋਵੇ।
ਹੂੰ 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 ਸਗਨ ਹੂੰ ਹੂੰ ਹੂੰ
ਹਰ ਕਿਸੇ ਨੂੰ ਬਈ ਦਵਾ ਰਹੇ ਆ ਜੀ। ਘਰੇ ਬੈਠਿਆਂ ਨੂੰ ਇੱਕ ਵੀ ਪੈਸਾ ਖਰਚ ਨਹੀਂ ਹੋਣ ਦਿੰਦੇ। ਕੋਈ ਆ ਕੇ ਕਹਿ ਨਹੀਂ ਸਕਦਾ ਵੀ ਮੇਰੇ ਦਸ ਪੈਸੇ ਫੋਟੋ ਕਾਪੀਆਂ ਤੇ ਵੀ ਲੱਗ ਗਏ ਹੋਣ। ਉਹ ਵੀ ਸਗੋਂ ਮੈਂ ਕਰਵਾਉਣਾ ਸਾਰਾ ਕੁਝ।
ਬਹੁਤ ਸਰਪੰਚ ਤਾਂ ਕਹਿੰਦੇ ਸਗਨ ਸਕੀਮ ਦਵਾਉਣੀ ਬਹੁਤ ਔਖੀ ਹੈ ਕਹਿੰਦੇ।
ਜਮੀ ਔਖੀ ਨਹੀਂ ਬਾਈ, ਜਦੋਂ ਦਵਾਉਣੀ ਹੋਵੇ।
ਹੂੰ
ਕੰਮ ਤਾਂ ਕੋਈ ਔਖਾ ਨਹੀਂ ਹੈਗਾ ਜੇ ਆਪਣੇ 'ਚ ਹਿੰਮਤ ਹੋਵੇ ਕਰਨ ਦੀ।
ਹੂੰ
ਕਰਨਾ ਕੀ ਆ, ਬਸ ਫਾਰਮ ਭਰਨੇ ਨੇ, ਪਟਵਾਰੀ ਕੋਲੇ ਜਾਣਾ, ਤਹਿਸੀਲਦਾਰ ਕੋਲੇ ਜਾਣਾ, ਫਾਈਲ ਜਮ੍ਹਾਂ ਕਰਾ ਕੇ ਆਉਣੀ ਆ।
ਹੂੰ
ਸਿਰਫ ਇੱਕ ਘੰਟੇ ਦਾ ਕੰਮ ਹੈਗਾ।
ਹੂੰ। ਬਾਈ ਇੱਕ ਮੈਂ ਪਰਸਨਲ ਵੀ ਤੁਹਾਨੂੰ ਸਵਾਲ ਕਰੂੰਗਾ।
ਹਾਂਜੀ,
ਇਹ ਰਾਜਨੀਤੀ ਦੇ ਵਿੱਚ ਰਹਿੰਦੇ ਆ, ਪਰਿਵਾਰ ਨੂੰ ਬਹੁਤ ਘੱਟ ਟਾਈਮ ਦਿੱਤਾ ਜਾਂਦਾ। ਇਹ ਨਹੀਂ ਪਤਾ ਵੀ ਰਾਤ ਨੂੰ ਕਿਹਨੇ ਦਰਵਾਜ਼ਾ ਖੜਕਾ ਦੇਣਾ ਵੀ ਸਰਪੰਚ ਸਾਹਿਬ ਆਓ ਬਾਹਰ, ਇੱਧਰ ਜਾਣਾ ਇੱਧਰ ਜਾਣਾ, ਫਿਰ ਮੈਨੇਜ ਹੋ ਜਾਂਦਾ ਸਭ ਕੁਝ?
ਹੁੰਦਾ ਬਈ ਹਾਂ। ਹਾਂਜੀ, ਨਹੀਂ ਬਈ, ਉਹ ਤਾਂ ਜਦੋਂ ਸਰਪੰਚ ਬਣ ਗਏ ਫਿਰ ਲੋਕਾਂ ਨਾਲ ਖੜਨਾ ਪੈਂਦਾ ਨਾ, ਫਿਰ ਪਰਿਵਾਰ ਬਾਅਦ ਚ, ਪਹਿਲਾਂ ਪਿੰਡ ਆ।
ਹੂੰ ਹੂੰ ਫਿਰ ਕ- ਘਰੇ ਵੀ ਥੋੜਾ ਜਿਹਾ ਮਾਤਾ ਨਾਲ ਵੀ ਗੁੱਸਾ ਗਿਲਾ ਹੋ ਜਾਂਦਾ, ਉਹ ਮਾਤਾ ਕਹਿੰਦੀ ਹੋਊਗੀ ਪੁੱਤ ਘਰੇ ਬਹਿ, ਕਈ ਵਾਰੀ ਰੋਟੀ ਵੀ ਛੱਡ ਕੇ ਜਾਣਾ ਪੈ ਜਾਂਦਾ।
ਨਹੀਂ ਬਾਈ, ਬਿਲਕੁਲ ਜਾਣਾ ਪੈਂਦਾ। ਕਈ ਵਾਰ ਕੋਈ ਖਾਸ ਰਿਸ਼ਤੇਦਾਰੀ 'ਚ ਪ੍ਰੋਗਰਾਮ ਹੁੰਦਾ ਨਾ, ਉਹ ਵੀ ਛੱਡਣੇ ਪੈਂਦੇ ਹੈਗੇ ਵੀ ਪਹਿਲਾਂ ਪਿੰਡ ਦਾ।
ਹੂੰ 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 ਇਹ ਐਜੂਕੇਸ਼ਨ ਵਾਸਤੇ ਜਿਵੇਂ ਹੁਣ ਦੀਆਂ ਸਰਕਾਰਾਂ ਵੀ ਕਹਿ ਰਹੀਆਂ, ਐਜੂਕੇਸ਼ਨ ਵਾਸਤੇ ਤੁਸੀਂ ਕੀ ਕੀਤਾ ਆਪਣੇ ਪਿੰਡ ਦੇ ਵਿੱਚ?
ਬਾਈ ਸਕੂਲ 'ਚ ਕਮਰੇ ਬਣਵਾਏ ਹਨਾ, ਤੇ ਬਾਕੀ ਪਲੱਸ ਟੂ ਸਕੂਲ ਕਰਵਾਉਣ ਵਾਸਤੇ ਮੈਂ ਬਹੁਤ ਜ਼ੋਰ ਲਾਇਆ, ਉਹ ਮੇਰੀ ਸਰਕਾਰਾਂ ਨੇ ਪਿਛਲੀ ਨੇ ਨਹੀਂ ਸੁਣੀ ਤੇ ਐਤਕੀ ਵਾਲੀ ਨੇ ਵੀ ਨਹੀਂ ਸੁਣੀ ਹੈਗੀ।
ਹੂੰ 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 ਹੂੰ
ਹਰਜੋਤ ਸਿੰਘ ਬੈਂਸ ਜੀ ਨੂੰ ਮੈਂ ਰਿਕੁਐਸਟ ਕੀਤੀ ਸੀ, ਚਲੋ ਉਹਨਾਂ ਨੇ ਵੀ ਕੀਤੀ ਗੱਲਬਾਤ ਨਾ, ਪਰ ਕੋਈ ਗੱਲ ਬਣੀ ਨਹੀਂ ਹੈਗੀ।
ਹੂੰ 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 ਨਾਲ ਨਾਲ ਹਨਾ ਆਪਾਂ ਪਿੰਡ ਦਾ ਗੇੜਾ ਵੀ ਲਾ ਰਹੇ ਆ, ਇਹ ਨਾਲ ਨਾਲ ਕੰਮ ਵੀ ਦਿਖਾ ਰਹੇ ਆ ਕਿਹੜੇ ਕਿਹੜੇ ਕੀਤੇ ਨੇ।
ਹਾਂਜੀ।
ਤੇ ਇਹ ਬਾਈ ਇੱਕ ਗੱਲ ਹੋਰ ਦੱਸੋ, ਇਹ ਜਿਹੜੀ ਮੁੱਛ ਹੈ ਇਹ ਖੜਨ ਦਾ ਕੀ ਕਾਰਨ ਹੈ, ਇਹ ਕਾਹਦੇ ਨਾਲ ਖੜਦੀ ਹੈ?
ਬਾਈ ਜਦੋਂ ਮਨ ਸੱਚਾ ਹੋਵੇ ਨਾ, ਕਿਸੇ ਨਾਲ ਬੇਈਮਾਨੀ ਨਾ ਕੀਤੀ ਹੋਵੇ, ਤਾਂ ਮੁੱਛ ਕੱਢਣਾ, ਤਾਂ ਮੁੱਛ ਖੜਦੀ ਹੈਗੀ।
ਹੂੰ ਹੂੰ ਬਹੁਤ ਲੋਕ ਤਾਂ ਅਹ, ਜਿਵੇਂ ਕਹਿੰਦੇ ਆ ਨਾ ਵੀ ਇਹ ਜੈਲ ਨਾਲ ਨਹੀਂ ਖੜਦੀ, ਇਹ ਫਿਕਸੋ ਨਾਲ ਨਹੀਂ ਖੜਦੀ, ਚੰਗੇ ਕੰਮ ਕਰਨੇ ਪੈਂਦੇ ਆ।
ਹਾਂ, ਚੰਗੇ ਕੰਮ ਕਰਕੇ ਖੜਦੀ ਆ।
ਹੂੰ ਤੇ ਪ- ਪਿੰਡ ਦੇ ਵਿੱਚ ਬਾਈ ਬਹੁਤ ਵਿਰੋਧੀ ਵੀ ਹੋਣਗੇ, ਕਿਉਂਕਿ ਜਿਹੜੇ ਬੰਦੇ ਦੀ ਉਸਤਤ ਹੁੰਦੀ ਹੈ ਤਾਂ ਉਹਦੀ ਨਿੰਦਿਆ ਵੀ ਹੁੰਦੀ ਹੈ।
ਵਾਧੂ ਵਾਧੂ ਨੇ ਬਾਈ, ਹੈਗੇ ਆ ਬਾਈ ਨਾ, ਉਹ 'ਚ ਕੋਈ ਸ਼ੱਕ ਨਹੀਂ ਹੈਗਾ ਨਾ।
ਹੂੰ
ਤੇ ਕਈ ਤਾਂ ਚਲੋ ਆਮ ਵਿਰੋਧੀ ਤਾਂ ਹੋ ਗਏ, ਵਿਰੋਧੀ ਹੋ ਗਏ, ਕਈ ਤਾਂ ਜਿਨ੍ਹਾਂ ਦੇ ਕੰਮ ਕਰਵਾਇਆ ਉਹ ਵੀ ਵਿਰੋਧੀ ਹੋਏ ਬੈਠੇ ਹੈਗੇ, ਮੇਰਾ ਇਦਾਂ ਨਹੀਂ ਕਰਵਾਇਆ, ਮੇਰਾ ਇਦਾਂ ਨਹੀਂ ਕਰਵਾਇਆ, ਜਾਂ ਜਿਵੇਂ ਕੋਈ ਗਲੀ ਬਣਾਉਣ ਲੱਗੇ, ਮੇਰੇ ਗੇਟ ਚੋਂ ਗਲੀ ਉੱਚੀ ਨਹੀਂ ਕੀਤੀ, ਮੇਰੇ ਚੋਂ ਨੀਵੀਂ ਕਰਤੀ, ਆਹ ਚੀਜ਼ਾਂ ਨੇ ਬਈ।
ਹੂੰ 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 ਹੂੰ
ਜਾਂ ਮੇਰੇ ਗੇਟ 'ਚ ਪੁਲੀ ਨਹੀਂ ਬਣਾ ਕੇ ਗਿਆ। ਹੁਣ ਕੱਲੇ ਕੱਲੇ ਘਰ ਨੂੰ ਬਈ ਪੁਲੀਆਂ ਕਿੱਥੇ ਬਣਾ ਦਈਏ, ਕੰਮ ਤਾਂ ਸਾਂਝੇ ਹੋ ਜਾਣ, ਉਹੀ ਵਾਧੂ ਹੁੰਦੇ ਆ।
ਹੂੰ ਹੂੰ ਬਹੁ- ਬਹੁਤ ਲੋਕ ਤਾਂ ਕਹਿੰਦੇ ਇਸ ਗੱਲੋਂ ਗੁੱਸੇ ਵੀ ਸਾਡਾ ਪਸ਼ੂਆਂ ਵਾਲਾ ਪੱਕਾ ਨਹੀਂ ਕਰਾਇਆ।
ਹੁੰਦੀਆਂ ਏਦਾਂ ਦੀਆਂ ਗੱਲਾਂ।
ਅਸੀਂ ਚੱਲ ਹੁਣ ਬਾਈ ਕੱਚੇ ਘਰ ਆਇਆ ਹਨਾ, ਕਈ ਕੋਠੀਆਂ ਪਾਈ ਬੈਠੇ ਹੁੰਦੇ ਹੈਗੇ, ਕਹਿੰਦੇ ਆ ਵੀ ਸਾਡਾ ਜਿਹੜੇ ਪਸ਼ੂ ਵਾਲੇ ਨੇ ਉਹ ਦਿਖਾ ਕੇ ਵੀ ਤੂੰ ਫੋਟੋਆਂ ਖਿਚਾ ਕੇ ਸਾਡਾ ਹੀ ਪੱਕਾ ਕਰਾ ਦੇ।
ਹੂੰ ਹੂੰ
ਪਰ ਨਹੀਂ ਬਾਈ, ਜੇ ਆਪਾਂ ਹਨਾ ਇੱਕ ਬੰਦੇ ਦਾ ਪੱਖ ਪੂਰਾਂਗੇ ਤਾਂ ਫਿਰ ਸਾਰਾ ਪਿੰਡ ਹੀ ਆਪਣੇ ਬਾਹਰ ਜਾ ਕੇ ਖੜ ਜੂਗਾ ਵੀ ਯਾਰ ਤੂੰ ਉਹਦਾ ਕਰਾਤਾ, ਸਾਡਾ ਕਿਉਂ ਨਹੀਂ ਕਰਾਉਂਦਾ ਹੈਗਾ।
ਹੂੰ ਹੂੰ ਜੀ।
ਹੁਣ ਆਹ ਕਣਕ ਵੰਡਣ ਪਿੱਛੇ ਰੌਲਾ ਪਿਆ ਹਨਾ ਪਿੱਛੇ ਜੀ, ਤੇ ਜਿਹੜੇ ਬੰਦੇ ਹਨਾ ਬਾਈ ਵਧੀਆ ਸਰਦੇ ਵਰਦੇ ਆ, ਉਹ ਵੀ ਕਣਕ ਲੈਣ ਖੜੇ।
ਹੂੰ ਹੂੰ
ਮੈਂ ਉਹਨਾਂ ਨੂੰ ਬੇਨਤੀ ਕੀਤੀ ਵੀ ਯਾਰ ਤੁਸੀਂ ਬਾਅਦ ਚ ਲੈ ਲਓ ਵੀਰ ਬਣ ਕੇ, ਪਹਿਲਾਂ ਜਿਹੜੇ ਲੋੜਵੰਦ ਨੇ ਇਹਨਾਂ ਨੂੰ ਲੈ ਲੈਣ ਦਿਓ।
ਹੂੰ ਹੂੰ ਹੂੰ
ਫਿਰ ਉਹੀ ਗੱਲ ਬਈ, ਚਲੋ ਵਿਰੋਧ ਤਾਂ ਪਈ ਜਾਂਦਾ, ਇਹੀ ਨਿੱਕੇ ਨਿੱਕੇ ਗੱਲਾਂ ਤੇ ਵਿਰੋਧ ਪੈ ਜਾਂਦਾ।
ਜੀ। ਤੇ ਬ- ਬਈ ਔਰ ਜਿਵੇਂ ਆਪਾਂ ਹੋਰ ਵੀ ਅੱਗੇ ਜਾ ਰਹੇ ਹਾਂ, ਇੱਧਰ ਇਹ ਫਿਰਨੀ ਤੇ ਕਿਹੜੇ ਕਿਹੜੇ ਕੰਮ ਕੀਤੇ ਜਿਹੜੇ ਆਪਾਂ ਨੂੰ ਕਰਨ ਨੂੰ ਵੇਖਣ ਨੂੰ ਮਿਲ ਸਕਦੇ ਆ ਸਰ?
ਫਿਰਨੀ ਤੇ ਬਾਈ ਜਿਵੇਂ ਬੱਸ ਸਟੈਂਡ ਬਣ ਗਿਆ ਹਨਾ,
ਹੂੰ ਇਹ ਇਹ ਤੁਹਾਡੇ ਸਮੇਂ 'ਚ ਬਣਿਆ, ਤੁਹਾਡੇ ਰਾਜ 'ਚ ਗੱਲ ਕਰਨੀ।
ਹਾਂਜੀ ਆਪ ਆਪ ਆਪਾਂ ਬਣਾਇਆ, ਹਾਂਜੀ ਹਾਂ।
ਹੂੰ ਜੀ।
ਤੇ ਜਿਵੇਂ ਗੇਟ ਬਣ ਗਿਆ ਨਾ ਜੀ ਸ਼ਹੀਦ ਕਰਨੈਲ ਸਿੰਘ ਦੀ ਯਾਦ 'ਚ, ਮੈਰਿਜ ਪੈਲਸ ਦਾ ਕੰਮ ਚੱਲ ਰਿਹਾ।
ਹੂੰ ਹੂੰ ਹੂੰ
ਤੇ ਜਿਹੜੀ ਫਿਰਨੀ ਤੇ ਜਾ ਰਿਹਾ, ਇਹ ਫਿਰਨੀ ਵੀ ਜੀ ਪਰਮਾਤਮਾ ਦੀ ਕਿਰਪਾ ਨਾਲ ਆਪਣੀ ਸਰਪੰਚੀ 'ਚ ਬਣੀ ਹੈ ਜੀ।
ਹੂੰ ਆ ਉਹ ਮੇਰੇ ਹਿਸਾਬ ਨਾਲ ਇਹ ਗੇਟ ਹੈ ਉਹ।
ਹਾਂਜੀ, ਇਹ ਗੇਟ ਹੈ ਜੀ।
ਹੂੰ ਤਾਂ ਮੈਂ ਆਪਣੇ ਸਹਿਯੋਗੀ ਨੂੰ ਬੇਨਤੀ ਕਰੂੰਗਾ ਇਹ ਗੇਟ ਜ਼ਰੂਰ ਦਿਖਾ ਦਿਓ ਜੇ।
ਇਸ
ਐਦਾਂ ਦੇ ਸਰਪੰਚਾਂ ਦੀਆਂ ਅਸੀਂ ਤੁਹਾਡੇ ਨਾਲ ਵੀਡੀਓ ਤਾਂ ਸ਼ੇਅਰ ਕਰਦੇ ਹਾਂ ਵੀ ਹੋਰਾਂ ਵੀ ਸਰਪੰਚਾਂ ਨੂੰ ਇਦਾਂ ਦੇ ਕੰਮ ਕਰਨੇ ਚਾਹੀਦੇ ਆ। ਆ ਬਈ ਪਿੰਡ ਦੇ ਵਿੱਚ ਸਹਿਚਾਰ ਕਿੰਨਾ ਕਾ ਫਿਰ, ਕਿਉਂਕਿ ਅਹ, ਬਹੁਤ ਲੋਕ ਗਿਣਤੀ ਦੇ ਵਿੱਚ ਗੱਲ ਕਰੀਏ ਤਾਂ ਸੌ ਪਰਸੈਂਟ ਦੇ ਵਿੱਚੋਂ ਜੇ ਕੋਈ ਚੰਗਾ ਕੰਮ ਕਰਦਾ ਸੱਠ ਪਰਸੈਂਟ ਵੈਰੀ ਬਣ ਜਾਂਦੇ ਆ, ਤੁਹਾਡੇ ਕਿੰਨੇ ਕਾ?
ਹੈਗਾ ਬਈ ਵੀਹ ਕੁ ਪਰਸੈਂਟ ਨੇ, ਸੱਠ ਪਰਸੈਂਟ ਤਾਂ ਨਹੀਂ ਕਹਿ ਸਕਦੇ ਹੈਗੇ।
ਹੂੰ
ਦੇਖੋ ਪਹਿਲੀ ਗੱਲ ਤਾਂ ਬਈ ਮੈਂ ਕਿਸੇ ਨੂੰ ਨਾ ਨਾ ਹੀ ਤਾਂ ਫੜਾਉਣ ਤੇ ਛਡਾਉਣ ਵਾਲਾ ਕੰਮ ਕੀਤਾ ਹੈਗਾ, ਨਾ ਹੀ ਕੋਈ ਹੋਰ ਟੌਟਗਿਰੀ ਕੀਤੀ ਆ, ਨਾ ਹੀ ਹੋਰਾਂ ਵਾਂਗੂ ਮੈਂ ਲੋਕਾਂ ਨੂੰ ਲੜਾਇਆ ਹਨਾ, ਵੀ ਪੰਪ ਦੇ ਕੇ ਪਹਿਲਾਂ ਲੋਕਾਂ ਨੂੰ ਲੜਾਓ, ਬਾਅਦ ਚ ਥਾਣਿਆਂ 'ਚ ਵੀ ਰੁਪਈਏ ਖਾਓ, ਫਿਰ ਵਕੀਲਾਂ ਤੋਂ ਵੀ ਰੁਪਈਏ ਖਾਓ ਹਨਾ।
ਹੂੰ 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 ਹੂੰ
ਆਪਾਂ ਨੂੰ ਨੋਰਮਲੀ ਪਤਾ ਵੀ ਆਪਾਂ ਕਿਸੇ ਪੁਲਿਸ ਵਾਲੇ ਨੂੰ ਲੱਖ ਰੁਪਈਆ ਦਵਾਵਾਂਗੇ ਤਾਂ ਆਪਾਂ ਨੂੰ ਉਹ ਵੀਹ ਤੀਹ ਹਜ਼ਾਰ ਊਂ ਹੀ ਵਾਪਸ ਕਰ ਦੂਗਾ, ਕਿਸੇ ਵਕੀਲ ਨੂੰ ਪੰਜਾਹ ਹਜ਼ਾਰ ਦਵਾ ਆਵਾਂਗੇ ਆਪਾਂ ਨੂੰ ਖੁਸ਼ ਹੋ ਕੇ ਦਸ ਪਰਸੈਂਟ ਵਾਪਸ ਕਰ ਦੂਗਾ।
ਹੂੰ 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 ਹੂੰ
ਉਹ ਚੀਜ਼ਾਂ ਬਾਈ ਆਪਣੇ ਖੂਨ 'ਚ ਨਹੀਂ ਹੈਗੀਆਂ ਨਾ, ਤਾਂ ਕਰਕੇ ਲੋਕ ਵੈਰੀ ਵੀ ਨਹੀਂ ਹੈਗੇ।
ਹੂੰ ਹੂੰ
ਜੇ ਕਿਸੇ ਨੂੰ ਕੋਈ ਗਲਤ ਲੱਗਦਾ ਵੀ ਆਪਣੇ ਬਾਰੇ ਤਾਂ ਹੌਲੀ ਹੌਲੀ ਕਲੀਅਰ ਹੋ ਜਾਂਦਾ ਵੀ ਯਾਰ ਇੱਥੇ ਨਹੀਂ ਆਪਾਂ ਗਲਤ ਸੀ, ਜੱਗੀ ਠੀਕ ਸੀ।
ਹੂੰ ਹੂੰ ਬਈ ਕਿਹੜੀਆਂ ਉਹ ਚੋਰ ਮੋਰੀਆਂ ਜਿੱਥੋਂ ਸਰਪੰਚ ਪੈਸਾ ਖਾਂਦੇ ਆ?
ਸਰਪੰਚ ਪੈਸਾ ਬਈ ਜਿੱਥੋਂ ਮਰਜ਼ੀ ਖਾਈ ਜਾਣ, ਗ੍ਰਾਂਟਾਂ ਆਉਂਦੀਆਂ ਨੇ ਉੱਥੋਂ ਖਾਈ ਜਾਂਦੇ ਆ ਹਨਾ।
ਹੂੰ ਹੂੰ ਕਿ ਕਿਹੜੀ ਚੋਰ ਮੋਰੀ ਹੈ ਜਿੱਥੋਂ ਆਪਾਂ ਫੜ ਸਕਦੇ ਆ ਵੀ ਇੱਥੋਂ ਆਪਾਂ ਨੂੰ ਫੜ ਸਕਦੇ ਆ ਕਾਰਨ?
ਆਪਾਂ ਆਰ ਟੀ I ਪਾ ਕੇ ਫੜ ਸਕਦੇ ਹਾਂ, ਨਰੇਗਾ ਦਾ ਆਪਾਂ ਆਨਲਾਈਨ ਚੈੱਕ ਕਰ ਸਕਦੇ ਹਾਂਗੇ।
ਹੂੰ ਹੂੰ
ਵੈਸੇ ਫੜੇ ਫੜੇ ਸਰਪੰਚ ਜਾਂਦੇ ਨਹੀਂ ਹੈਗੇ, ਤੇਜ਼ ਹੁੰਦੇ ਨੇ, ਕਿਉਂਕਿ ਇਕੱਲਾ ਸਰਪੰਚ ਨਹੀਂ ਖਾਂਦਾ, ਰਲ ਮਿਲ ਕੇ ਸਾਰੇ ਹੀ ਖਾਂਦੇ ਆ।
ਹੂੰ ਠੀਕ ਹੂੰ ਅ ਬਈ ਇਹ ਫਿਰ ਇਹ ਜਿਵੇਂ ਤੁਸੀਂ ਕਹਿੰਦੇ ਹੋ ਰਲ ਮਿਲ ਕੇ ਸਾਰੇ ਖਾਂਦੇ ਆ, ਜਦੋਂ ਫਿਰ ਕਹਿੰਦੇ ਫੜਿਆ ਇੱਕ ਜਾਂਦਾ ਫਿਰ ਸਾਰੇ ਫੜੇ ਜਾਂਦੇ ਆ ਨਾ।
ਹਾਂ ਹਾਂ ਬਾਈ, ਸਾਰੇ ਨਹੀਂ ਫੜੇ ਜਾਂਦੇ, ਫਿਰ ਇਕੱਲੇ ਸਰਪੰਚ ਤੇ ਆ ਜਾਂਦਾ ਕੰਮ, ਫਿਰ ਸਰਪੰਚ ਦੋਸ਼ੀ ਬਣ ਜਾਂਦੇ।
ਹੂੰ ਅੱਛਾ, ਫਿਰ ਕੱਲਾ ਸਰਪੰਚ ਤੇ ਆ ਜਾਂਦਾ। ਉਹ ਜਿਵੇਂ ਇੱਕ ਪੰਜਾਬੀ ਦੀ ਧਾਰਨਾ, ਇਹਨੂੰ ਗਲਤ ਪਾਸੇ ਨਾ ਲੈ ਜਾਓ ਜੇ, ਲੁੱਚੀ ਘੁੱਗੀ ਕਾਂ ਬਦਨਾਮ ਹਨਾ, ਉਹ ਗੱਲ ਹੋ ਜਾਂਦੀ ਹੈ ਫਿਰ।
ਸਰਪੰਚ ਪੱਲੇ ਤਾਂ ਮੇਰੇ ਖਿਆਲ ਥੋੜਾ ਮੋਟੀ ਰਹਿ ਜਾਂਦਾ ਹੋਊਗਾ, ਬਾਕੀ ਤਾਂ ਹੋਰ ਬਹੁਤ ਅਫਸਰ ਬੈਠੇ ਆ, ਉਹ ਖਾ ਜਾਂਦੇ ਆ।
ਹੂੰ ਉਹ- ਉਹ- ਇਹ ਵਕੀਲਾਂ ਵਕੂਲਾਂ ਤੋਂ ਵੀ ਲੈ ਜਾਂਦੇ ਆ ਬਈ।
ਹਾਂ ਬਾਈ ਇੱਕ ਗੱਲ ਆ ਹਨਾ, ਜੇ ਆਪਾਂ ਸੱਚੇ ਹੋਵਾਂਗੇ ਨਾ, ਆਪਾਂ ਆਪਣੇ ਪਿੰਡ 'ਚ ਦਸ ਲੱਖ ਰੁਪਈਆ ਆ ਗਿਆ, ਮੈਂ ਦਸੇ ਦਾ ਦਸੇ ਲੱਖ ਰੁਪਈਆ ਲਾਤਾ ਤਾਂ ਕਿਸੇ ਸਰਪੰਚ ਦੀ ਹਿੰਮਤ, ਕਿਸੇ ਵੀ ਅਫਸਰ ਦੀ ਹਿੰਮਤ ਨਹੀਂ ਵੀ ਮੇਰੇ ਕਾਗਜ਼ਾਂ ਤੇ ਸਾਈਨ ਨਾ ਕਰੇ, ਜਦੋਂ ਫਾਈਲਾਂ ਵਗੈਰਾ ਚੜਾਉਣੀਆਂ ਨੇ ਹਨਾ।
ਹੂੰ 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 ਅੱਛਾ, ਇਹ ਇਹ ਪੈਲਸ ਬਣਾਈ ਆ ਬਈ।
ਤੇ ਆਹ ਪੈਲਸ ਬਣਾਈ ਆ ਬਈ ਆਪਾਂ, ਇਹਦਾ ਕੰਮ ਚੱਲ ਰਿਹਾ। ਹਾਂ ਹਾਂ, ਤੇ ਆਹ ਵੇਖ ਲਓ, ਆਹ ਹਾਲ ਬਣ ਗਿਆ, ਉਧਰ ਸ਼ੈੱਡ ਬਣ ਗਿਆ, ਬਾਥਰੂਮ ਵਗੈਰਾ ਬਣ ਗਏ, ਹੁਣ ਫਰਸ਼ ਲਾ ਕੇ ਕੰਧਾਂ ਕੱਢਣੀਆਂ ਨੇ ਬਸ।
ਹੂੰ ਠੀਕ ਹੈ ਬਈ। ਹੂੰ ਪਹਿਲਾਂ ਇੱਥੇ ਕੀ ਸੀ ਬਾਈ?
ਇੱਥੇ ਪਹਿਲਾਂ ਜਿਵੇਂ ਪਿੰਡਾਂ 'ਚ ਬਈ ਉਹ ਸਾਂਝੀਆਂ ਲੈਟਰਿੰਗਾਂ ਜਿਹੀਆਂ ਬਣੀਆਂ ਹੁੰਦੀਆਂ ਨੇ, ਉਹ ਸੀ।
ਹੂੰ, ਠੀਕ ਹੈ ਬਈ।
ਤੇ ਜਿਵੇਂ ਆਹ ਕੱਚੇ ਘਰ ਆ ਗਿਆ, ਕੱਚਾ ਘਰ ਪਵਾਇਆ ਹੈਗਾ।
ਅੱਛਾ ਇੱਧਰ, ਠੀਕ ਹੈ।
ਆਹ ਮਾਤਾ ਦਾ ਬਈ, ਤੁਹਾਨੂੰ ਇਹ ਮਾਤਾ ਬਾਰੇ ਗੱਲ ਦੱਸਾਂ ਬਈ ਇੱਕ, ਮੈਂ ਮੈਂ ਪੂਰੀ ਮਿਹਨਤ ਨਾਲ ਘਰ ਪਵਾਇਆ ਤਨੋਂ ਮਨੋਂ ਹਨਾ, ਬਜ਼ੁਰਗਾਂ ਵਿਚਾਰੀ, ਘਰ ਵਾਲੀ ਦੀ ਮੌਤ ਹੋਈ ਹੋਏਗੀ, ਹੌਲੀ ਕਰ ਲੈ ਗੱਡੀ ਬਈ।
ਹੂੰ, ਉਹ ਉਹ ਹੂੰ ਹੂੰ ਹਾਂਜੀ ਬਈ, ਹਾਂਜੀ ਬਈ।
ਤੇ ਜਦੋਂ ਘਰ ਪਵਾਇਆ, ਡੇਢ ਕੁ ਲੱਖ ਰੁਪਈਆ ਆਉਂਦਾ ਸਰਕਾਰ ਵੱਲੋਂ, ਇੱਕ ਵੀਹ ਮਾਤਾ ਦਾ ਆ ਗਿਆ ਤੇ ਬਾਕੀ ਤੀਹ ਹਜ਼ਾਰ ਦੀ ਕਿਸ਼ਤ ਵਾਲੇ ਬਾਅਦ ਚ ਆਉਣੀ ਸੀ।
ਹੂੰ ਹੂੰ ਹੂੰ
ਘਰ ਅੜ ਗਿਆ ਕਿਉਂਕਿ ਮਹਿੰਗਾਈ ਆ ਹਨਾ।
ਹੂੰ
ਇਹ ਇੱਕ ਵੀ ਉਦੋਂ ਦਾ ਆਉਂਦਾ ਹੈਗਾ ਜਦੋਂ ਗਿਆਰਾਂ ਬਾਰਾਂ ਰੁਪਏ ਬਰੇਤੀ ਸੀ, ਅੱਜ ਤਾਂ ਚਾਲੀ ਰੁਪਏ ਹੈਗੀ, ਜਾਂ ਸੀਮਿੰਟ ਦੀ ਬੋਰੀ ਡੇਢ ਸੌ ਦੀ ਸੀ, ਉਦੋਂ ਦੀ ਇੱਕ ਵੀ ਆਉਂਦਾ ਹੈਗਾ।
ਹੂੰ ਹੂੰ ਹੂੰ
ਤੇ ਫਿਰ ਮੈਂ ਸਾਡੇ ਪਿੰਡ ਦਾ ਇੱਕ, ਸਾਡੇ ਪਿੰਡ ਜ਼ਮੀਨ ਲੈਤੀ ਹੈ ਜੀਰਕਪੁਰ ਤੋਂ ਨੇ ਸਰਦਾਰ ਸਰਜੀਤ ਸਿੰਘ ਜੀ, ਤੇ ਉਹਨਾਂ ਨੂੰ ਬੇਨਤੀ ਕੀਤੀ ਵੀ ਐਂ ਕਰਕੇ ਜੀ ਕੱਚਾ ਘਰ ਪੱਕਾ ਕਰਾਉਣਾ, ਤੁਸੀਂ ਮਦਦ ਕਰੋ, ਵੀ ਮਾਤਾ ਨੂੰ ਸਮਾਨ ਚੁਕਾ ਦਿਓ, ਪੈਸੇ ਦੀ ਲੋੜ ਨਹੀਂ ਹੈਗੀ।
ਹੂੰ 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 ਹੂੰ
ਤੇ ਉਹਨਾਂ ਨੇ ਮਾਤਾ ਨੂੰ ਸਮਾਨ ਚੁਕਾਤਾ, ਪੰਜਾਹ ਕੁ ਹਜ਼ਾਰ ਰੁਪਏ ਦਾ ਉਹਨੇ ਸਮਾਨ ਚੁਕਾਤਾ, ਇੱਕ ਲੱਖ ਸੱਤਰ ਹਜ਼ਾਰ ਚ ਕੰਮ ਕੰਪਲੀਟ ਕਰਤਾ ਤੇ ਬਾਕੀ ਤੀਹ ਹਜ਼ਾਰ ਮਾਤਾ ਦੇ ਖਾਤੇ 'ਚ ਆ ਗਿਆ।
ਜੀ। ਹੂੰ ਹੂੰ
ਚਲੋ ਮਖਾ ਮਾਤਾ ਹੁਣ ਕੰਧਾਂ ਕੁੰਧਾਂ ਕੱਢ ਲਿਓ।
ਹੂੰ
ਤੇ ਸਾਡਾ ਮੇਰਾ ਵਿਰੋਧੀ ਆਇਆ, ਆ ਕੇ ਦੇਖ ਕੇ ਜੇ ਕਹਿੰਦਾ, ਮਾਤਾ ਰੁਪਈਆ ਤਿੰਨ ਲੱਖ ਆ ਗਿਆ, ਘਰ ਦੀ ਹਾਲੇ ਗੱਲ ਬਣੀ ਨਹੀਂ ਹੈਗੀ, ਕੰਧਾਂ ਕੁੰਧਾਂ ਵੀ ਨਹੀਂ ਕੱਢੀਆਂ।
ਹੂੰ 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 ਹੂੰ
ਕਹਿੰਦੀ ਨਾ ਪੁੱਤ ਡੇਢ ਹੀ ਆਇਆ ਹੈਗਾ, ਡੇਢ ਚੋਂ ਤੀਹ ਮੇਰੇ ਲਵੇ ਹੈਗਾ, ਪੰਜਾਹ ਕੁ ਹਜ਼ਾਰ ਦਾ ਉਹਨੇ ਸਮਾਨ ਕਿਸੇ ਪਾਸੇ ਹੋਰ ਚੁਕਾਇਆ ਹੈਗਾ।
ਹੂੰ ਹੂੰ
ਨਹੀਂ ਕਹਿੰਦਾ ਤਿੰਨ ਲੱਖ ਆਇਆ, ਤੂੰ ਪਤਾ ਤਾਂ ਕਰ।
ਹੂੰ
ਜਿਉਂ ਲੱਗੀ ਲਗਾਈ ਮਾਤਾ ਨੇ ਮੇਰੇ ਮਗਰ।
ਹੂੰ
ਪਹਿਲਾਂ ਮੈਨੂੰ ਪੁੱਛਿਆ, ਮੈਂ ਕਿਹਾ ਮਾਤਾ ਡੇਢ ਲੱਖ ਹੀ ਆਇਆ ਸੀ, ਉਹ ਤੇਰੇ ਕੋਲੇ ਸਾਰਾ ਕੁਛ ਹਿਸਾਬ ਕਿਤਾਬ ਤੇਰਾ ਲਿਖਿਆ ਹੋਇਆ ਹੈਗਾ।
ਹੂੰ ਹੂੰ ਹੂੰ
ਤੇ ਨਾ ਉਹ ਮੰਨੀ, ਅਰਜੀ ਪਾਈ। ਅਰਜੀ ਪਾ ਕੇ ਜਦੋਂ ਅਫਸਰਾਂ ਨੇ ਆਖਿਆ ਵੀ ਡੇਢ ਹੀ ਆਉਂਦਾ ਸੀ, ਸਾਰੇ ਭਾਰਤ 'ਚ ਡੇਢ ਲੱਖ ਆਉਂਦਾ ਹੈਗਾ, ਵੀ ਤੁਹਾਨੂੰ ਤਿੰਨ ਲੱਖ ਕਿਵੇਂ ਆ ਜਾਊਗਾ?
ਹੂੰ ਹੂੰ ਹੂੰ
ਕਹਿੰਦੀ ਨਹੀਂ ਭਾਈ। ਚਲੋ ਉਹਨੂੰ ਕਿਹੜਾ ਥੋੜਾ ਯਕੀਨ ਆ ਗਿਆ ਵੀ ਨਹੀਂ ਸਰਪੰਚ ਤਾਂ ਠੀਕ ਆ, ਵੀ ਬੰਦਾ ਉਹੀ ਉਂਗਲ ਲਾ ਗਿਆ।
ਹੂੰ
ਤੇ ਉਹ ਜਾ ਕੇ ਦੁਬਾਰਾ ਉਹ ਬੰਦੇ ਦੇ ਗਲ ਪੈ ਗਈ, ਕਹਿੰਦੀ ਤੂੰ ਮੈਨੂੰ ਉਹੀ ਭੜਕਾਈ ਜਾਂਦਾ ਹੈਗਾ, ਵੀ ਰੁਪਈਆ ਤਾਂ ਡੇਢ ਲੱਖ ਹੀ ਆਇਆ, ਮੈਨੂੰ ਅਫਸਰਾਂ ਨੇ ਦੱਸਿਆ।
ਹੂੰ
ਕਹਿੰਦਾ ਕਿੱਥੇ ਫਿਰਦੀਆਂ ਭੋਲੀਏ, ਜਿਹੜਾ ਸਰਪੰਚ ਆ ਅਫਸਰਾਂ ਦੇ ਨਾਲ ਮਿਲ ਕੇ ਖਾਦੇ ਨੇ, ਅਫਸਰ ਉਹਦਾ ਕਿਉਂ ਮਾੜਾ ਕਰਨਗੇ?
ਹੂੰ ਹੂੰ
ਤੇ ਉਹ ਚੱਕੀ ਚਕਾਈ ਫੇਰ ਭਾਗੀ ਬਾਈ, ਐਂ ਚੱਲੀ ਜਾਂਦਾ, ਜਾਣੀ ਕਿ ਮੈਂ ਉਹਨੂੰ ਸਫਾਈ ਨਹੀਂ ਦੇ ਸਕਿਆ ਵੀ ਡੇਢ ਲੱਖ ਹੀ ਆਇਆ ਸੀ।
ਹੂੰ ਜੀ। ਆ ਬਈ ਪ- ਮੈਂ ਆ ਜਿਹੜਾ
ਇਹ ਸੀਚੇ ਸੀਚੇਵਾਲ ਮਾਡਲ ਟੋਬਾ ਬਣਾਇਆ ਬਾਈ।
ਇਹ ਸੀਚੇਵਾਲ ਮਾਡਲ ਟੋਬਾ ਲੱਗਦਾ ਨਹੀਂ ਬਈ ਕਿਤੇ, ਬਸ ਰੂੜੀਆਂ ਲੱਗੀਆਂ ਇੱਥੇ।
ਬਾਈ ਉਹੀ ਆ ਨਾ, ਹੁਣ ਆਪਾਂ ਇੱਥੇ ਪੂਰਾ ਘੈਂਟ ਬਣਾਤਾ ਸੀ, ਚੱਕ ਕੇ ਸਾਰਾ ਸਾਫ਼ ਕਰਤਾ ਵੀ ਇੰਟਰਲੋਕ ਪਾਉਣੀ ਹੈਗੀ, ਤੇ ਰੋੜੀ ਰੂੜੀ ਕੁੱਟ ਕੇ ਵੀ ਇੰਟਰਲੋਕ ਪਾ ਦਾਂਗੇ ਵਧੀਆ।
ਹੂੰ ਹੂੰ ਠੀਕ ਹੈ ਬਈ।
ਉਹ ਜਿਹੜੇ ਵਿਰੋਧੀ ਹੁੰਦੇ ਨੇ, ਤੁਸੀਂ ਇੱਥੇ ਰੂੜੀਆਂ ਲਾ ਲਓ, ਇੰਟਰਲੋਕ ਤੋਂ ਕੀ ਕਰਨਾਗਾ, ਇੱਥੇ ਤੁਹਾਡੇ ਅੱਗੇ ਮੰਡੀਰ ਬੈਠਿਆ ਕਰੂਗੀ, ਲੋਕ ਗੇੜੇ ਦੇਣਗੇ, ਚੱਕ ਚਕਾ ਕੇ ਰੂੜੀਆਂ ਲਾਤੀਆਂ।
ਹੂੰ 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 ਅੱਛਾ।
ਹੁਣ ਲੜੀ ਕਿਹਦੇ ਨਾਲ ਜਾਈਏ ਬਈ? ਜੇ ਲੜਦੇ ਆ ਨਾ ਫਿਰ ਸਾਰਾ ਟਾਈਮ ਉਹ 'ਚ ਖਰਾਬ ਹੋ ਜਾਊਗਾ।
ਹੂੰ ਜੀ ਜੀ। ਤੇ ਆ ਬਈ ਜਿਹੜਾ ਟੈਟੂ ਆ, ਆ ਬਣਾਇਆ ਮਹਾਰਾਜਾ ਰਣਜੀਤ ਸਿੰਘ ਜੀ ਦਾ, ਇਹ ਬਈ ਕਿੱਥੋਂ ਆਇਆ ਵੀ ਇਹ ਬਣਾਈਏ ਯਾਰ ਆਪਾਂ?
ਹਾਂਜੀ ਹਾਂਜੀ ਬਈ, ਤੇ ਮੈਨੂੰ ਇਹਨਾਂ ਦਾ ਰਾਜ ਵਧੀਆ ਲੱਗਦਾ ਬਾਈ ਹਨਾ, ਵੀ ਸਭ ਨੂੰ ਕੱਖ ਨਾਲ ਦੇਖਦੇ ਸੀ ਨਾ, ਤੇਰਾਂ ਤੇਰੇ ਤੋਲਦੇ ਜਿਵੇਂ ਕਹਿ ਦਈਏ, ਵੀ ਵਧੀਆ ਕੰਮ ਹੋਇਆ ਸੀ, ਮੈਨੂੰ ਵਧੀਆ ਲੱਗਿਆ ਤਾਂ ਬਣਾ ਲਿਆ ਬਈ।
ਹੂੰ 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 ਅੱਜ ਚਾਹੁੰਦੇ ਹੋ ਇਦਾਂ ਦਾ ਰਾਜ ਆਉਣਾ ਚਾਹੀਦਾ?
ਹਾਂਜੀ ਬਿਲਕੁਲ ਚਾਹੁੰਦੇ ਆ ਬਾਈ ਵੀ।
ਹੂੰ ਤੇ ਬਈ ਇਹ ਜੇ ਹੁਣ ਵਾਲੀ ਸਰਕਾਰ ਦੀ ਗੱਲ ਕਰੀਏ ਤਾਂ ਹੁਣ ਵਾਲੀ ਸਰਕਾਰ ਕਿੰਨੀ ਕੁ ਮਦਦ ਕਰ ਰਹੀ ਆ? ਕਿਉਂਕਿ ਉਹ ਕਹਿੰਦੇ ਸਾਨੂੰ ਬੰਦੇ ਕਰਨ ਵਾਲੇ ਚਾਹੀਦੇ ਆ, ਅਸੀਂ ਉਹਨਾਂ ਨੂੰ ਗ੍ਰਾਂਟਾਂ ਵੀ ਦੇ ਰਹੇ ਹਾਂ, ਅਸੀਂ ਕੰਮ ਵੀ ਦੇ ਰਹੇ ਹਾਂ, ਆਹ ਕਰੋ ਉਹ ਕਰੋ।
ਬਾਈ ਯਾਰ ਕਮਾਲ ਆ। ਮੇਰਾ ਤਾਂ ਨਰੇਗਾ ਤੋਂ ਕੰਮ ਨਹੀਂ ਹੋਣ ਦਿੱਤਾ ਹੈਗਾ।
ਹੂੰ ਹੂੰ
ਮੈਂ ਨਰੇਗਾ ਤੋਂ ਕੰਮ ਕਰਵਾਇਆ ਜ਼ਿਆਦਾਤਰ, ਜਿਹੜੇ ਵੀ ਤੁਸੀਂ ਕੰਮ ਵੇਖ ਰਹੇ ਹੋ, ਜਿਵੇਂ ਗਲੀਆਂ ਨਾਲੀਆਂ ਹੋ ਗਿਆ, ਗਰਾਊਂਡ ਹੋ ਗਿਆ ਨਾ।
ਹੂੰ ਹੂੰ
ਤੇ ਮੈਂ ਤਾਂ ਕਈ ਵਾਰ ਜਾਇਆ, ਮੈਂ ਅੱਕ ਕੇ ਜਾਣੂ ਹੀ ਹਟ ਗਿਆ ਵੀ ਨਰੇਗਾ ਤੋਂ ਕੰਮ ਪਾਸ ਕਰਾ ਦਿਓ ਜੀ, ਹਾਲੇ ਨਹੀਂ ਹੁੰਦੇ, ਅਗਲੇ ਮਹੀਨੇ ਆ ਜਾਓ, ਅਗਲੇ ਮਹੀਨੇ ਆਇਆ ਕਰਕੇ ਸਾਰ ਦਿੰਦੇ ਆ।
ਹੂੰ ਹੂੰ ਹੂੰ
ਖੈਰ ਕਰਦੀ ਹੋਊ ਸਰਕਾਰ, ਹੋਰ ਕਿਤੇ ਆਪਾਂ ਕੁਝ ਕਹਿ ਨਹੀਂ ਸਕਦੇ, ਪਰ ਸਾਡੇ ਹਲਕੇ 'ਚ ਨਹੀਂ ਹੋਈ ਬਾਈ।
ਹੂੰ ਹੂੰ ਫੇਰ ਬਈ ਜਿੰਨੇ ਵੀ ਕੰਮ ਕਰਵਾਏ ਆ ਤੁਸੀਂ, ਇਹ ਫਿਰ ਕੰਮ ਕਿਵੇਂ ਕਰਵਾਉਂਦੇ ਹੋ?
ਇਹ ਪਹਿਲਾਂ ਦੀ ਹੋਏ ਹੋਇਆ ਬਈ ਜ਼ਿਆਦਾ ਤਾਂ।
ਹੂੰ
ਜਿਵੇਂ ਆਹ ਪੈਲਸ ਦਾ ਕੰਮ ਚੱਲ ਰਿਹਾ, ਇਹ ਪਹਿਲਾਂ ਦਾ ਪਾਸ ਹੋਇਆ।
ਹੂੰ ਹੂੰ ਹੂੰ
ਗੇਟ ਦਾ ਕੰਮ ਚੱਲ ਰਿਹਾ, ਇਹ ਸੈਂਟਰ ਦਾ ਹੈਗਾ। ਆਹ ਸੜਕਾਂ ਇਹ ਸੈਂਟਰ ਦੀਆਂ ਆ ਗਈਆਂ ਤੇ ਚਾਲੀ ਪਰਸੈਂਟ ਪੰਜਾਬ ਸਰਕਾਰ ਦਾ ਆਉਂਦਾ, ਉਹ ਪਹਿਲਾਂ ਨਹੀਂ ਸਰਕਾਰ ਦਾ ਹੈਗਾ।
ਹੂੰ ਹੁਣ ਹੁਣ ਅ- ਹੂੰ ਹੁਣ ਅੱਗੇ ਨੂੰ ਸੋਚਿਆ ਵੀ ਅੱਗੇ ਫੇਰ sarpachi ਦੇ ਇਲੈਕਸ਼ਨ ਆ ਰਹੇ ਆ?
ਜਿਵੇਂ ਗਰਾਊਂਡ ਆ, ਉਹ ਨਰੇਗਾ ਤੋਂ ਆ ਗਿਆ। ਨਾ ਬਈ ਨਾ ਨਾ, ਔਖਾ ਔ- ਔਖਾ ਕੰਮ ਬਈ।
ਹੂੰ ਕਿਉਂ ਹੁਣ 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 ਕਿਉਂ ਨਹੀਂ ਆਉਣਾ ਬਾਈ? ਹੂੰ ਕਿਉਂ, ਔਖਾ ਕੀ ਹੈ ਬਾਈ?
ਔਖਾ ਤਾਂ ਬਈ ਇੱਕ ਤਾਂ ਸਾਰੇ ਲੋਕਾਂ ਨੂੰ ਖੁਸ਼ ਨਹੀਂ ਕਰ ਸਕਦੇ ਨਾ।
ਹੂੰ
ਦੂਜਾ ਜਦੋਂ ਆਪਾਂ ਕੰਮ ਨਾ ਕਰਵਾ ਸਕੀਏ, ਕਿਉਂਕਿ ਸਰਕਾਰ ਮੇਰਾ ਸਾਥ ਨਹੀਂ ਦਿੰਦੀ ਹੈ ਨਾ, ਜੇ ਮੈਂ ਕੋਈ ਕੰਮ ਲੈ ਕੇ ਜਾਵਾਂ ਤਾਂ ਸਿੱਧੇ ਸ਼ਬਦਾਂ 'ਚ ਵੀ ਜਵਾਬ ਹੀ ਹੁੰਦਾ ਹੈਗਾ।
ਹੂੰ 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 ਕਿਉਂ ਬਈ ਸਾਥ ਕਿਉਂ ਨਹੀਂ ਦਿੰਦੇ, ਕਾਰਨ ਕੀ ਹੈ?
ਇਹ ਕਾਰਨ ਤਾਂ ਬਈ ਅਸੀਂ ਦੋ ਹਜ਼ਾਰ ਚੌਦਾਂ ਤੋਂ ਆਮ ਪਾਰਟੀ ਨਾਲ ਚੱਲੇ ਹੋਏ ਆ ਨਾ, ਭਗਵੰਤ ਮਾਨ ਨਾਲ ਚੱਲੇ ਹੋਏ ਆ।
ਹੂੰ
ਜਿਹੜੇ ਬੰਦੇ ਦੋ ਹਜ਼ਾਰ ਚੌਦਾਂ 'ਚ ਨਾ ਸਾਡੇ ਤੇ ਕਹਿੰਦੇ ਹੁੰਦੇ ਪਰਚੇ ਪਵਾਵਾਂਗੇ, ਐਂ ਕਰਾਂਗੇ, ਅਕਾਲੀ ਦਲ ਦੇ ਪ੍ਰਧਾਨ ਜਾਂ ਹੋਰ ਹੁੰਦੇ ਇਹਨਾਂ ਦੇ ਨਾ, ਤੇ ਉਹ ਹੁਣ ਦੋ ਹਜ਼ਾਰ ਚੌਵੀ 'ਚ ਹੀ ਫੇਰ ਆ ਗਏ।
ਹੂੰ ਹੂੰ ਹੂੰ
ਉਹ ਹੁਣ ਆਮ ਪਾਰਟੀ 'ਚ ਰਲ ਕੇ ਫੇਰ ਕਹਿੰਦੇ ਤੁਹਾਡੇ ਤੇ ਪਰਚੇ ਪਵਾ ਦਾਂਗੇ। ਕਹਿੰਦਾ ਮੈਂ ਕਾਹਨੂੰ ਉਲਝਣਾ ਯਾਰ, ਛੱਡੋ ਹੁਣ ਆਪਦੇ ਕੰਮ ਕਰੋ।
ਹੂੰ ਹੂੰ
ਜੇ ਕੋਲ ਆਪਣੇ ਚਾਰ ਪੈਸੇ ਨੇ, ਕੋਈ ਮਿਹਨਤ ਕਰਾਂਗੇ ਤਾਂ ਬਈ ਪਿੰਡ ਦੇ ਕੰਮਾਂ ਤੇ ਲਾ ਦਾਂਗੇ, ਲੋਕ ਦੁੱਗਣੇ ਖੁਸ਼ ਹੋਣਗੇ।
ਹੂੰ ਜੀ।
ਲਾਉਣੇ ਤਾਂ ਫੇਰ ਵੀ ਘਰੋਂ ਆਉਣਾ ਬਈ।
ਹੂੰ ਹੂੰ
ਆ ਨਰੇਗਾ ਤੋਂ ਕਰਕੇ ਦਿਖਾਵਾਂਗੇ ਜ਼ਰੂਰ ਕੰਮ, ਵੀ ਨਰੇਗਾ ਤੋਂ ਕੰਮ ਕਰਕੇ ਦਿਖਾਵਾਂਗੇ ਕਿਵੇਂ ਹੁੰਦੇ ਨੇ ਸਰਪੰਚ, ਜਿਹੜਾ ਮਰਜ਼ੀ ਬਣੀ ਜਾਵੇ।
ਹੂੰ ਹੂੰ ਬਸ।
ਨਹੀਂ ਆਪਦਾ ਪਿੰਡ ਸਾਥ ਦੇਊਗਾ, ਨਹੀਂ ਆਪਣੇ ਪੱਖ ਦੀ ਪੰਚਾਇਤ ਬਣੂਗੀ ਤਾਂ ਪੰਜਾਬ 'ਚ ਤੇਰਾਂ ਹਜ਼ਾਰ ਪਿੰਡ ਆ, ਜਿਹੜੇ ਪਿੰਡ 'ਚ ਮਰਜ਼ੀ ਵਗ ਜਾਈਏ, ਕੋਈ ਪਿੰਡ ਜਵਾਬ ਨਹੀਂ ਦਿੰਦਾ ਵੀ ਸਾਡੇ ਪਿੰਡ 'ਚ ਕੰਮ ਨਾ ਹੋਵੇ।
ਹੂੰ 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 ਅ, ਹੂੰ ਤੁਹਾਡੇ ਇਹ ਸਾਰੀ ਹੁੰਦੀ ਆ ਹੱਕ 'ਚ?
ਪੰਚਾਇਤ ਪੱਖ 'ਚ ਹੋਣੀ ਚਾਹੀਦੀ ਹੈਗੀ। ਨਹੀਂ, ਮੇਰੇ ਤਾਂ ਨੌਂ ਦੇ ਨੌਂ ਮੈਂਬਰ ਹੱਕ 'ਚ ਸੀ। ਆਉਣ ਵਾਲੇ ਟਾਈਮ 'ਚ ਦੇਖੋ ਕਿਹੜੀ ਪੰਚਾਇਤ ਬਣਦੀ ਹੈ ਬਈ।
ਹੂੰ ਹੂੰ ਕਿੰਨੀਆਂ ਵੋਟਾਂ ਦੇ ਨਾਲ ਤੁਸੀਂ ਜਿੱਤ ਪ੍ਰਾਪਤ ਕਰਦੇ ਹੋ ਜਦੋਂ ਚੋਣ ਲੜਦੇ ਹੋ?
ਜਿੱਤ ਹੋਈ ਤਾਂ ਪਚੱਤਰ ਪਰਸੈਂਟ ਵੋਟਾਂ ਮੈਨੂੰ ਇਕੱਲੇ ਨੂੰ ਪਈਆਂ ਸੀ।
ਹੂੰ ਠੀਕ ਹੈ। ਫਿਰ ਉਸ ਦਿਨ ਖੁਸ਼ੀ ਕਿੰਨੀ ਕੁ ਸੀ?
ਖੁਸ਼ੀ ਬਹੁਤ ਸੀ ਬਈ, ਖੁਸ਼ੀ ਸਾਰੇ ਪਿੰਡ ਨੂੰ ਬਹੁਤ ਜ਼ਿਆਦਾ ਸੀ।
ਹੂੰ ਹੂੰ ਠੀਕ ਹੈ। ਫਿਰ ਉਸ ਦਿਨ ਅਹ, ਜੱਗੀ ਨੂੰ ਲੋਕਾਂ ਨੇ ਮੋਢਿਆਂ ਤੇ ਚੱਕਿਆ ਹੋਣਾ।
ਚੱਕਿਆ ਬਿਲਕੁਲ ਬਈ, ਹਾਂਜੀ।
ਹੂੰ ਇੱਕ ਇੱਕ ਆਸ ਸੀ ਲੋਕਾਂ ਨੂੰ ਹਨਾ।
ਹਾਂਜੀ ਹਾਂ, ਆਸ ਤੇ ਬਈ ਆਪਾਂ ਸੱਤਰ ਅੱਸੀ ਪਰਸੈਂਟ ਜਾਣੀ ਕਿ ਆਸ ਤੇ ਪੂਰੇ ਉਤਰੇ ਵੀ ਆਣਾ।
ਹੂੰ ਹੂੰ
ਮੈਂ ਕੋਈ ਬਈ ਨਾ ਟੌਟਗਿਰੀ ਨਹੀਂ ਕੀਤੀ, ਕੋਈ ਬਲੈਕ ਨਹੀਂ ਕੀਤੀ। ਨਹੀਂ ਆਮ ਆਪਾਂ ਵੇਖਦੇ ਜਦੋਂ ਸਰਪੰਚ ਬਣ ਜਾਂਦਾ ਬੰਦਾ, ਘੱਟੋ ਘੱਟ ਪੰਜ ਸੱਤ ਮੁੰਡੇ ਇਹੋ ਜਿਹੇ ਰੱਖ ਲੈਂਦਾ ਪਿੰਡ 'ਚ ਵੀ ਉਹਨਾਂ ਨੂੰ ਬਲੈਕਾਂ ਕਰ ਲਾ ਆਉਂਦਾ ਹੈਗਾ, ਆਪ ਕੁੱਟ ਮਾਰ ਵਾਲੇ ਰੱਖ ਲੈਂਦਾ।
ਹੂੰ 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 ਕੁੱਟਮਾਰ ਵਾਲੇ ਰੱਖ ਲੈਂਦਾ, ਨਾਲ ਗੁੰਡੇ ਜੇ ਰੱਖ ਲੈਂਦਾ।
ਇੱਕ ਬੰਦਾ ਵੀ ਕੋਈ ਸਿੰਗਲ ਆ ਕੇ ਕਹਿ ਦੇ ਮੇਰੇ ਨਾਲ ਜੱਗੀ ਨੇ ਧੱਕਾ ਕੀਤਾ ਜਾਂ ਮੈਨੂੰ ਕੋਈ ਗਾਲ ਕੱਢੀ ਜਾਂ ਮੇਰੇ ਊਂ ਆ ਕੇ ਥਾਪੜੇ ਮਾਰ ਗਿਆ ਬਿਨਾਂ ਗੱਲ ਤੋਂ ਨਾ, ਕੋਈ ਇਦਾਂ ਦਾ ਵੀ ਕੋਈ ਇੱਕ ਵਾਰ ਵੀ ਨਹੀਂ ਹੋਈ ਬਈ ਇਦਾਂ ਦੀ ਗੱਲ।
ਹੂੰ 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 ਜੱਗੀ ਬਈ, ਬਹੁਤ ਬੰਦੇ ਤਾਂ ਇਸ ਗੱਲੋਂ ਵੀ ਅਹ, ਵੈਰੀ ਬਣ ਜਾਂਦੇ ਆ, ਜਿਨ੍ਹਾਂ ਦਾ ਕੋਈ ਰਾਜੀਨਾਮਾ ਕਰਾਇਆ ਹੋਵੇ, ਉਹ ਵੀ ਮੈਂ ਸੁਣਿਆ ਵੀ ਕੁੱਟਣ ਤੱਕ ਆ ਜਾਂਦੇ ਆ, ਬਹੁਤਿਆਂ ਨਾਲ ਇਦਾਂ ਹੋਈਆਂ, ਬਾਹਰ ਚ ਆ ਜਾਂਦੇ ਆ।
ਹੋ ਜਾਂਦਾ, ਹੋ ਹੋ ਜਾਂਦਾ, ਬਿਲਕੁਲ ਹੋ ਜਾਂਦਾ ਬਈ ਨਾ।
ਹੂੰ ਤੋਂ ਹੂੰ
ਪਰ ਸਮਝਾਉਣਾ ਪੈਂਦਾ ਅਗਲੇ ਨੂੰ ਪਿਆਰ ਨਾਲ ਹੀ ਸਮਝਾ ਕੇ ਵੀ ਇਦਾਂ ਤੇਰੇ ਘਾਟੇ ਜਾਣਾ ਤੂੰ, ਵਕੀਲ ਘਰ ਖਾ ਜਾਣਗੇ ਜਾਂ ਪੈਸਾ ਇੱਥੇ ਲੱਗੂ ਜਾਂ ਪੁਲਿਸ ਖਾ ਜੂ ਨਾ, ਕੀ ਕੱਢੋਗੇ ਇਹ ਚੀਜ਼ਾਂ ਚੋਂ।
ਹੂੰ ਹੂੰ
ਤਾਂ ਬਣਾਤੀਆਂ, ਬੱਟਾ ਪਾਤਾ, ਸਾਰਾ ਕੁਝ ਕਰਤਾ, ਅੱਧੀ ਕੁ ਤੇ ਲੁੱਕ ਪਾਤੀ, ਪਰ ਨਵੀਂ ਨੇ ਦੋ ਸਾਲਾਂ ਤੇ ਹਾਲੇ ਹੁਣ ਨਹੀਂ ਕੰਪਲੀਟ ਕੀਤੀ ਇਹ ਦੋ ਸਾਲ ਨਾਲ ਨੇ।
ਹੂੰ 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 ਹੂੰ
ਬਾਹਲੀ ਠੰਡੀ ਚੱਲਦੀ ਆ ਸਰਕਾਰ, ਪਤਾ ਨਹੀਂ ਤਾਂ ਇਹਨਾਂ ਦੀ ਅਫਸਰ ਨਹੀਂ ਸੁਣ ਰਹੇ, ਪਤਾ ਨਹੀਂ ਇਹ ਕਹੀ ਨਹੀਂ ਰਹੇ ਹੈਗੇ।
ਹੂੰ ਨਹੀਂ, ਉਹ ਉਹ ਤਾਂ ਕਹਿੰਦੇ ਵੀ ਕੰਮ ਬਹੁਤ ਹੋ ਰਹੇ ਆ, ਭ- ਭਗਵੰਤ ਮਾਨ ਸਾਹਿਬ ਕਹਿੰਦੇ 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 ਹੂੰ ਉਹ ਤਾਂ ਕਹਿੰਦੇ ਸਾਨੂੰ, ਕਹਿੰਦੇ ਐਰਕੀ ਘਰ ਘਰ ਜਾ ਕੇ ਵੋਟਾਂ ਮੰਗਣ ਦੀ ਲੋੜ ਨਹੀਂ, ਕਹਿੰਦੇ ਆਪੇ ਲੋਕਾਂ ਨੇ ਝਾੜੂ ਵਾਲੇ ਬਟਨ ਦੱਬ ਦੇਣੇ ਆ।
ਬਾਈ। ਪੁਰਾਣੇ ਆ ਤਾਂ ਪੁਰਾਣੀਆਂ ਨੇ ਸੜਕਾਂ ਸੁੜਕਾਂ, ਇਹ ਇਹ ਨਹੀਂ, ਇਹ ਤਾਂ ਪਹਿਲਾਂ ਦੀਆਂ ਨੇ, ਇਹ ਨਵੀਂ ਸਰਕਾਰ ਨੂੰ ਨਹੀਂ ਆਪਾਂ ਇਹਦਾ। ਨਹੀਂ, ਇਹ ਤਾਂ ਔਖਾ, ਆਉਣ ਵਾਲੇ ਸਮੇਂ 'ਚ ਦੇਖਿਓ ਕੀ ਬਣੂਗਾ।
ਹੂੰ ਔਖਾ ਵਾ ਕੰਮ। ਹੂੰ ਸ- ਪ- ਪ- ਪਰ ਕਹਿੰਦੇ Sangrur ਹੈ, ਜਿਹੜਾ Sangrur ਹਲਕਾ ਵਾ,
Sangrur ਸਾਡਾ Sangrur ਬਾਈ ਭਗਵੰਤ ਮਾਨ ਦਾ ਮੋਹ ਕਰਦਾ, ਭਗਵੰਤ ਮਾਨ ਦਾ ਮੋਹ ਕਰਦਾ ਹੈਗਾ, ਤਾਂ ਕਰਕੇ ਐਤਕੀ ਵੀ ਮੀਤ ਹੇਅਰ ਨੂੰ ਜਿੱਤ ਦਿੱਤੀ ਹੈ ਨਾ, ਜਿਹਨੂੰ ਮਰਜ਼ੀ ਖੜਾ ਕਰ ਦਿੰਦਾ।
ਇਹ ਰਾਜਨੀਤੀ ਆ, ਇਹ ਰਾਜ ਹੂੰ ਹੂੰ ਹੂੰ
ਤੇ ਸਿਮਰਜੀਤ ਸਿੰਘ ਮਾਨ ਦਾ ਜਿੱਤਣ ਦਾ ਕਾਰਨ ਸੀ ਮੂਸੇਵਾਲੇ ਦੀ ਮੌਤ ਉਦੋਂ ਉਦੋਂ ਲੋਕਾਂ ਦੇ ਮਨਾਂ 'ਚ ਗੁੱਸਾ ਹੈਗਾ ਸੀ ਨਾ, ਉਹਨਾਂ ਨੇ ਚਲੋ ਤਾਂ ਕਰਕੇ ਵੋਟਾਂ ਸਿਮਰਜੀਤ ਸਿੰਘ ਮਾਨ ਜੀ ਨੂੰ ਪਾ ਕੇ ਜਿੱਤਿਆ ਸੀ।
ਹੂੰ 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 ਹੋ ਸਕਦਾ ਵੀ ਸਿਮਰਜੀਤ ਸਿੰਘ ਮਾਨ ਦੀ ਹਾਰ ਤਾਂ ਕਰਕੇ ਹੋਈ ਕਿਉਂਕਿ ਦੀਪ ਸਿੱਧੂ ਤੇ ਸਿੱਧੂ ਮੂਸੇ ਵਾਲੇ ਦੇ ਉਸ ਨੂੰ ਇਫੈਕਟ ਨਹੀਂ ਮੰਨਦੇ ਸੀ।
ਦੋ ਤਿੰਨ ਗਲ ਨਹੀਂ ਨਹੀਂ ਦੋ ਤਿੰਨ ਗਲਤੀਆਂ ਉਹਨਾਂ ਤੋਂ ਹੋਈਆਂ ਨੇ।
ਹੂੰ
ਇੱਕ ਤਾਂ ਚਲੋ ਪੱਤਰਕਾਰ ਭਾਈਚਾਰੇ ਨੇ ਹਾਈਲਾਈਟ ਹਾਈਲਾਈਟ ਕਰਤੀ ਗੱਲ ਵੀ ਉਹ ਆਂਡੇ ਖਾ ਲੈਂਦਾ ਹਨਾ, ਉਹ ਚੀਜ਼ ਤੋਂ ਲੋਕਾਂ ਦਾ ਸਭ ਤੋਂ ਵੱਡੀ ਗੱਲ ਸੀ ਵੀ ਉਹਨੇ ਦੀਪ ਸਿੱਧੂ ਤੇ ਮੂਸੇ ਵਾਲੇ ਦਾ ਯਾਨੀ ਕਿ ਇਹ ਆਖਿਆ ਵੀ ਉਹਨਾਂ ਦਾ ਜਿਤਾਉਣ 'ਚ ਕੋਈ ਯੋਗਦਾਨ ਨਹੀਂ ਹੈਗਾ।
ਹੂੰ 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 ਕੋਈ ਇਫੈਕਟ ਨਹੀਂ। ਹੂੰ ਹੂੰ
ਹਾਂ ਹਾਂ ਤੇ ਤੀਜਾ ਕਾਰਨ ਸੀ ਉਹਨੇ ਭਾਈ ਸਰਬਜੀਤ ਸਿੰਘ ਖਾਲਸਾ ਦੇ ਹੱਕ 'ਚ ਆਪਣਾ ਬੰਦਾ ਨਹੀਂ ਬਿਠਾਇਆ, ਆਹ ਚੀਜ਼ਾਂ ਕਰਕੇ ਉਹਨਾਂ ਦੀ ਹਾਰ ਹੋਈ ਹੈ ਜੀ।
ਹੂੰ ਜੀ।
ਬਾਕੀ ਭਗਵੰਤ ਮਾਨ ਨੇ ਸਾਡੇ ਉਦੋਂ ਨਾ ਲਾਈਟ ਵੀ ਬੜੀ ਆਮ ਰੱਖੀ ਆ, ਉਦੋਂ ਮੈਨੂੰ ਐਂ ਲੱਗਦਾ ਵੀ ਵੋਟਾਂ ਤੋਂ ਪੰਦਰਾਂ ਦਿਨ ਪਹਿਲਾਂ ਲਾਈਟ ਆ ਗਈ, ਗਈ ਹੋਈ ਨਹੀਂ, ਚੱਲੀ ਗਈ ਹੈ ਦਿਨ ਰਾਤ।
ਹੂੰ ਹੂੰ ਠੀਕ ਹੈ।
ਉਹ ਚੀਜ਼ ਜਿਵੇਂ ਸਾਡੇ ਖੇਤਾਂ ਵਾਲੇ ਸੀ ਯਾਰ ਲਾਈਟ ਆਮ ਕਰ ਰੱਖੀ ਆਪਾਂ ਤੇ ਇਹਨੂੰ ਪਾਵਾਂਗੇ, ਆਹ ਚੀਜ਼ ਕਰਕੇ ਵੋਟਾਂ ਪੈ ਗਈਆਂ।
ਹੂੰ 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 ਆ ਬਈ ਆ, ਜੇ ਖੇਤੀ ਦੀ ਗੱਲ ਕਰ ਲਈਏ, ਅੱਛਾ ਇਹ
ਆਹ ਇੱਕ ਗਰਾਊਂਡ ਬਣਾਇਆ ਬਈ ਆਪਣਾ, ਇਹ ਨਰੇਗਾ ਚੋਂ ਬਣਾਇਆ, ਘਰੋਂ ਬਣਾਇਆ ਸਾਰਾ ਕੁਝ।
ਹੂੰ ਹੂੰ ਇਹ ਬਈ ਜਿਹੜਾ ਗਰਾਊਂਡ ਹੈ ਇਹ ਫਿਰ ਬਣਾਉਣ ਦੀ ਕਿੱਥੋਂ ਸਕੀਮ ਆਈ ਵੀ ਪਿੰਡ 'ਚ ਗਰਾਊਂਡ ਬਣਾ ਦਈਏ?
ਇੱਧਰ ਦਿਖਾ ਦਿਓ ਬਈ ਮਾੜਾ ਜਿਹਾ। ਹਾਂਜੀ ਬਈ,
ਕਿਉਂਕਿ ਬਹੁਤੀਆਂ ਪੰਚਾਇਤੀਆਂ ਥਾਵਾਂ ਤਾਂ ਸਰਪੰਚ ਵਾਹੀ ਕਰਨ ਵਾਸਤੇ ਹੀ ਰੱਖ ਲੈਂਦੇ ਆ।
ਹਾਂਜੀ। ਨਹੀਂ ਅਸਲ 'ਚ ਨਾ ਬਈ ਆਪਾਂ ਕਹਿੰਦੇ ਵੀ ਨਸ਼ੇ ਪੰਜਾਬ 'ਚ ਬਹੁਤ ਜ਼ਿਆਦਾ ਹੋ ਗਏ ਨਾ, ਪਰ ਆਪਾਂ ਬਈ ਨੌਜਵਾਨਾਂ ਨੂੰ ਨਸ਼ਿਆਂ ਤੋਂ ਹਟਾਉਣ ਵਾਸਤੇ ਕੁਝ ਕਰਿਆ ਨਹੀਂ ਨਾ, ਤਾਂ ਕਿ ਇਹ ਨਹੀਂ ਕਹਿ ਸਕਦੇ ਨਸ਼ੇ ਜ਼ਿਆਦਾ ਹੋ ਗਏ।
ਹੂੰ ਹੂੰ
ਹੁਣ ਜਿਵੇਂ ਸਾਡੇ ਪਿੰਡ 'ਚ ਮੈਂ ਇਹ ਵੀ ਨਸ਼ਾ ਇੱਕ ਖੇਡਾਂ ਦਾ ਨਾ, ਇਹ ਨਸ਼ੇ ਤੇ ਲਾਉਣ ਲਈ ਨੌਜਵਾਨਾਂ ਨੂੰ ਗਰਾਊਂਡ ਬਣਾਇਆ ਹੈਗਾ ਵੀ ਚਲੋ ਨੌਜਵਾਨ ਆਉਣਗੇ ਹੱਥ ਨੇ ਤੇ ਦਸ ਮਿੰਟ ਲਾ ਲੈਣਗੇ, ਅਗਲਾ ਇੱਕ ਦੋ ਦਿਨ ਆ ਗਿਆ ਤਾਂ ਹਰ ਰੋਜ਼ ਆਇਆ ਕਰਨਗੇ, ਉਹਨਾਂ ਦਾ ਜਾਣੀ ਕਿ ਟਾਈਮ ਇੱਥੇ ਲੰਘ ਜਾਇਆ ਕਰੂਗਾ, ਨਹੀਂ ਕਿਸੇ ਪਾਸੇ ਹੋਰ ਗਲਤ ਪਾਸੇ ਜਾ ਕੇ ਟਾਈਮ ਖਰਾਬ ਕਰਨਗੇ, ਉਹਨਾਂ ਲਈ ਨੁਕਸਾਨ ਹੈਗਾ।
ਹੂੰ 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 ਵੀ ਇਹ
ਹਾਂਜੀ,
ਤੁਸੀਂ ਜਾਣੀ ਕਿ ਨਸ਼ਾ ਕਰਵਾ ਰਹੇ ਹੋ ਪਰ ਕਰਵਾ ਵਾਲੀਬਾਲ ਦਾ ਰਹੇ ਹੋ, ਖੇਡਾਂ ਦਾ ਰਹੇ ਹੋ।
ਖੇਡਾਂ ਦਾ ਖੇਡਾਂ ਦਾ। ਹਾਂਜੀ ਹਾਂ,
ਹੂੰ ਬਾਈ ਜਿਹੜੇ ਮੈਂ ਪਹਿਲਾਂ ਦੇਖੇ ਆ ਜਿਹੜੇ ਸਨਮਾਨ ਪਏ ਆ ਘਰੇ, ਉਹ ਉਹ ਫਿਰ ਕਿਵੇਂ ਹੁੰਦੇ ਆ?
ਹਾਂਜੀ।
ਏਡੇ ਵੱਡੇ ਵੱਡੇ ਕੱਪ ਮਿਲਦੇ ਆ ਤੁਹਾਨੂੰ?
ਉਹ ਬਈ ਨੌਜਵਾਨ ਪਿਆਰ ਕਰਦੇ ਆ ਨਾ ਜਿਹੜੇ, ਚਲੋ ਜਿਵੇਂ ਸਾਡੇ ਪਿੰਡ ਦੀ ਕ੍ਰਿਕਟ ਟੀਮ ਹੋ ਗਈ ਜਾਂ ਕਬੱਡੀ ਵਾਲੇ ਮੁੰਡੇ ਹੋ ਗਏ, ਇਹ ਜਦੋਂ ਕੋਈ ਟੂਰਨਾਮੈਂਟ ਵਗੈਰਾ ਕਰਵਾਉਂਦੇ ਹੈਗੇ ਤਾਂ ਮਾਨ ਸਨਮਾਨ ਦਿੰਦੇ ਆ ਬਈ।
ਹੂੰ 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 ਖੇਡਦੇ ਖੂਡਦੇ ਵੀ ਹੋ?
ਨਹੀਂ ਖੇਡਣ ਵਾਲੇ ਤਾਂ ਨਹੀਂ ਹੈਗੇ ਬਈ।
ਹੂੰ ਜਿਵੇਂ ਬਹੁਤੇ ਸਰਪੰਚ ਖੇਡਾਂ ਨਾਲ ਜੁੜੇ ਹੁੰਦੇ ਆ ਕਿਉਂਕਿ ਪਿੰਡਾਂ ਦੀ ਇੱਕ ਖੇਡ ਹੈ ਕਬੱਡੀ ਹੈ ਪੰਜਾਬ ਦੀ।
ਨਹੀਂ ਬਈ ਇੰਨਾ ਟਾਈਮ ਹੀ ਨਹੀਂ ਨਾ, ਬਚਪਨ ਹੀ ਜਿਹੜਾ ਰੁਝੇਵੇਂ ਭਰਿਆ ਆ ਗਿਆ ਵੀ ਛੋਟੇ ਹੁੰਦਾ ਤੋਂ ਕੰਮ ਗਲ ਪੈ ਗਏ, ਖੇਡਣ ਦਾ ਟਾਈਮ ਹੀ ਨਹੀਂ ਮਿਲਿਆ ਹੈਗਾ।
ਹੂੰ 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 ਬਈ ਪਰਿਵਾਰ ਦਾ ਸਾਥ ਕਿੰਨਾ ਕੁ?
ਪਰਿਵਾਰ ਦਾ ਸਾਥ ਵਧੀਆ ਵੀ ਠੀਕ ਆ, ਪੂਰਾ ਵਧੀਆ ਗਾ।
ਹੂੰ ਪੂਰਾ ਵਧੀਆ।
ਹਾਂਜੀ ਹਾਂ ਬਈ।
ਇੱਕ ਜਿਵੇਂ ਉਹ ਗਰਾਊਂਡ ਬਣਾਇਆ, ਘਰੋਂ ਝਿੜਕਾਂ ਤਾਂ ਨਹੀਂ ਪਈਆਂ ਵੀ ਤੂੰ ਘਰ ਦੇ ਪੈਸੇ ਉਧਰ ਲਾਤੇ ਪਿੰਡ ਵਾਸਤੇ ਲਾਤੇ?
ਇਹ ਕੁਝ ਬਾਈ ਜਦੋਂ ਹੁਣ ਸਰਪੰਚ ਬਣਿਆ ਨਾ ਤਾਂ ਕੁਝ ਕੁ ਕਰਕੇ ਵੀ ਦਿਖਾਉਣਾ ਵੀ ਲੋਕ ਯਾਦ ਕਰਨੇ ਯਾਰ Jaggi sarpanch ਬਣਿਆ ਸੀ, ਆਹ ਕੰਮ ਉਦੋਂ ਹੋਈ ਸੀ, ਉਹ ਚੀਜ਼ ਆ।
ਹੂੰ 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 ਹੂੰ
ਘਰੋਂ ਕੋਈ ਚੱਕਰ ਨਹੀਂ ਬਈ, ਕਿਉਂਕਿ ਕਬੀਲਦਾਰੀ ਆਪਦੇ ਕੋਲ ਹੀ ਹੈਗੀ।
ਜੀ ਜੀ ਬਾਈ ਜਦੋਂ ਨਸ਼ਾ ਰੋਕੋ ਇੱਕ ਟੀਮ ਚੱਲੀ ਹੈ, ਇੱਕ ਮੁਹਿੰਮ ਚੱਲੀ ਆ ਪੰਜਾਬ ਦੇ ਵਿੱਚ, ਉਦੋਂ ਇਸ ਪਿੰਡ ਦੇ ਵਿੱਚ ਵੀ ਬਣੀ ਹੋਊਗੀ?
ਹਾਂਜੀ, ਬਣੀ ਹੈ ਬਿਲਕੁਲ ਬਾਈ।
ਉ- ਉਦੋਂ ਬਾਈ ਬਣੀ, ਫਿਰ ਵਿਰੋਧ ਨਹੀਂ ਹੋਇਆ ਤੁਹਾਡਾ? ਫਿਰ ਮੈਂ ਸੁਣਿਆ ਕਹਿੰਦੇ ਉਸ ਟਾਈਮ ਤੁਸੀਂ ਅਹ, ਸੋਹਾਂ ਪਵਾਈਆਂ ਸੀ ਵੀ ਨਸ਼ੇ ਵਾਲੇ ਬੰਦੇ ਦੀ ਅਗਵਾਈ ਨਹੀਂ ਦੇਣੀ ਕਿਸੇ ਨੇ, ਜ਼ਮਾਨਤ ਨਹੀਂ ਦੇਣੀ।
ਉਹ ਬਾਈ ਹਾਂ ਬਾਈ, ਸੌਹਾਂ ਪਾਈਆਂ, ਹਾਂਜੀ, ਹਾਂਜੀ। ਸੌਹਾਂ ਪਾਈਆਂ ਸੀ ਵੀ ਸਾਡੀ ਪੰਚਾਇਤ ਚੋਂ ਨੰਬਰਦਾਰ ਦੋਨੇ ਤੇ ਮੈਂ ਬਤੌਰ ਸਰਪੰਚ। ਮੈਂ ਤਾਂ ਬਈ ਪਹਿਲਾਂ ਵੀ ਨਹੀਂ ਕਿਤੇ ਨਾ ਕੋਈ ਚਿੱਟੇ ਵਾਲੇ ਦੀ, ਨਾ ਕੋਈ ਗੋਲੀਆਂ ਗੋਲੀਆਂ ਦੀ, ਨਾ ਕੋਈ ਚੋਰੀ ਵਾਲੇ ਦੀ, ਕਿਸੇ ਦੀ ਜ਼ਮਾਨਤ ਨਹੀਂ ਕਰਵਾ ਕੇ ਲਿਆਇਆ।
ਹੂੰ
ਤੇ ਉਦੋਂ ਮੈਂ ਹੋਰ ਨੂੰ ਵੀ ਰੋਕਤਾ ਸੀ, ਉਦੋਂ ਵਾਹਵਾ ਵਿਰੋਧ ਜਾ ਹੋਇਆ ਨਾ।
ਹੂੰ
ਮੇਰਾ ਚਲੋ ਵੀ ਵਿਰੋਧ ਤਾਂ ਹੋਇਆ ਨਾ, ਪਰ ਦੁੱਖ ਉਹ ਚੀਜ਼ ਦਾ ਵੀ ਕੁਝ ਜਿਹੇ ਬੰਦੇ ਸਾਂਝੇ ਬੰਦੇ ਜਾ ਕੇ ਜ਼ਮਾਨਤਾਂ ਹੀ ਫੱਟ ਕਰਾ ਲਿਆਉਂਦੇ ਹਨਾ, ਪੁਲਿਸ ਫੜਦੀ ਬਾਅਦ ਚ ਹੈਗੀ, ਪਹਿਲਾਂ ਥਾਣੇ ਖੜੇ ਹੁੰਦੇ ਹੈਗੇ ਵੀ ਫਲਾਨੇ ਬੰਦੇ ਨੂੰ ਫੜਨ ਗਿਆ ਭਾਈ, ਅਸੀਂ ਉਹਨਾਂ ਵਾਸਤੇ ਆਏ ਹੈਗੇ।
ਹੂੰ ਹੂੰ
ਇਹ ਚੀਜ਼ ਹੈਗੀ, ਤਾਂ ਕਰਕੇ ਨਸ਼ੇ ਨੂੰ ਰੋਕ ਰਹੇ ਹੈਗੇ।
ਬਾਕੀ ਕਹਿੰਦੇ ਸਭ ਤੋਂ ਵੱਧ ਦੁੱਖ ਵੀ ਉਦੋਂ ਹੁੰਦਾ ਜਦੋਂ ਦੁੱਖ ਦੇਣ ਵਾਲਾ ਕੋਈ ਸਾਡਾ ਆਪਦਾ ਹੋਵੇ, ਹਨਾ?
ਚਲੋ ਕੋਈ ਗੱਲ ਨਹੀਂ, ਚੱਲ- ਚੱਲਦੀ ਰਹਿਣਾ।
ਜੇ- ਜੀ ਜਿਹਦਾ ਚੰਗਾ ਕੀਤਾ ਹੋਵੇ ਉਹ ਮਾੜਾ ਉਹ ਮਾੜਾ ਸੋਚੇ ਹਨਾ।
ਹੁੰਦਾ ਬਾਈ ਹਨਾ, ਜਿਵੇਂ ਕੋਈ ਕੰਮ ਕੁਮ ਕਰਵਾਉਣਾ ਪਿੰਡ 'ਚ, ਕਿਸੇ ਦਾ ਪਰਸਨਲ ਕੰਮ ਵੀ ਕਰਦੇ ਆਂਗੇ ਤਾਂ ਉਹ ਵੀ ਬੰਦਾ ਹਨਾ ਹੋਰ ਤਰ੍ਹਾਂ ਦੀ ਤਰੀਕੇ ਨਾਲ ਗੱਲ ਕਰੇ, ਫਿਰ ਦੁੱਖ ਜਾ ਹੁੰਦਾ ਹੈਗਾ।
ਹੂੰ। ਹੂੰ ਕਦੇ ਕੰਮ ਪਿੱਛੇ ਲੜਾਈ ਹੋਈ ਹੈ?
ਹਾਂਜੀ ਬਾਈ, ਹੁੰਦੀ ਰਹਿੰਦੀ ਹੈ।
ਕਿੰਨੇ ਵਾਰੀ ਹੋਈ?
ਪਰ ਇੰਨਾ ਕਾ ਕਿਤੇ ਉਹ ਲੜਾਈ ਨਹੀਂ ਹੋ ਗਈ ਵੀ ਥੱਪੜ ਥੱਪੜੀ ਹੋ ਗਏ।
ਹੂੰ
ਬਸ ਵੀ ਐ ਬਹਿ ਕੇ ਸਮਝਾ ਲੈਂਦੇ ਆ ਅਗਲੇ ਨੂੰ, ਹੈਂਡਲ ਕਰ ਲੈਂਦੇ ਆ ਹਨਾ। ਜਿਵੇਂ ਕੋਈ ਗਲੀ ਬਣਾਉਣੀ ਹੈਗੀ, ਉੱਥੇ ਵੀ ਇਹ ਐ ਨਹੀਂ ਬਣਾਉਣੀ, ਇਹ ਐ ਬਣਾਉਣੀ ਹੈ ਜੀ।
ਹੂੰ
ਜੇ ਦਸ ਪਰਿਵਾਰ ਨੇ ਤਾਂ ਦਸਾਂ ਦੇ ਮੂੰਹ ਅੱਡੋ ਅੱਡ ਹੁੰਦੇ ਹੈਗੇ।
ਹੂੰ
ਤਾਂ ਫਿਰ ਉੱਥੇ ਬਹਿ ਕੇ ਵੀ ਭਾਈ ਤੁਸੀਂ ਆਪਸੀ ਬਹਿ ਕੇ ਸੈਟਿੰਗ ਕਰੋ। ਖੈਰ ਸਾਡੇ ਪਿੰਡ 'ਚ ਹੈਗੇ ਆ ਪੁਰਾਣੇ ਬੰਦੇ ਸੁਲਝੇ ਹੋਏ, ਜਿਵੇਂ ਸਦਾਗਰ ਸਿੰਘ ਸਰਪੰਚ ਜੀ ਨੇ, ਜਦੋਂ ਉਹ ਵਿੱਚ ਆ ਜਾਣ ਉਹਨਾਂ ਮੂਹਰੇ ਕੋਈ ਬੋਲਦੀ ਨਹੀਂ ਹੈਗਾ, ਉਹਨਾਂ ਦੀ ਲੋਕ ਝੇਪ ਮੰਨਦੇ ਹੈਗੇ। ਇੱਕ ਉਹ ਗੱਲ ਸੱਚੀ ਕਹਿ ਦਿੰਦੇ ਆ, ਫਿਰ ਉਹੋ ਜਿਹੇ ਬੰਦੇ ਨੂੰ ਵਿੱਚ ਲਿਆ ਕੇ ਸੈਟਿੰਗ ਕਰਕੇ ਜਾਣੀ ਕਿ ਕੰਮ ਫਤਿਹ ਕਰ ਦਿੰਦੇ ਸੀ।
ਹੂੰ ਠੀਕ ਹੈ ਬਈ, ਨਿੱਕੇ ਮੋਟੇ ਮਸਲੇ ਨੂੰ ਛੇਤੀ ਨਿਬੇੜਦੇ ਨੇ।
ਹਾਂ, ਛੇਤੀ ਨਿਬੇੜ ਲੈਂਦੇ ਹੈਗੇ।
ਬਈ ਗੁੱਸਾ ਆਇਆ ਕਦੇ?
ਨਾ ਬਾਈ, ਗੁੱਸਾ ਤਾਂ ਨਹੀਂ ਆਉਂਦਾ।
ਕਹਿੰਦੇ ਗੁੱਸਾ ਹਰ ਇੱਕ ਦੇ ਵਿੱਚ ਹੀ ਆਉਂਦਾ ਕਿਤੇ ਨਾ ਕਿਤੇ।
ਨਾ, ਆਪਾਂ ਆਪਾਂ ਨੂੰ ਤਾਂ ਨਹੀਂ ਆਉਂਦਾ ਬਾਈ।
ਤੇ ਫਿਰ ਜਦੋਂ ਗੁੱਸਾ ਆਉਂਦਾ ਬਈ ਕਈ ਵਾਰੀ, ਫਿਰ ਕੀ ਕਰਦੇ ਹੋ ਜਦੋਂ ਲ- ਅਹ ਫਿਰ ਗੁੱਸਾ ਜਿਹਾ ਆਉਂਦਾ?
ਸੋਚ ਲੈਂਦੇ ਬਈ ਇੱਕ ਵਾਰ ਹਨਾ ਗੁੱਸੇ 'ਚ ਆ ਕੇ ਆਪਾਂ ਕੋਈ ਗਲਤ ਫੈਸਲਾ ਲਵਾਂਗੇ ਤਾਂ ਸਾਰੀ ਉਮਰ ਦਾ ਪਛਤਾਵਾ ਹੀ ਰਹਿ ਜਾਊਗਾ, ਤਾਂ ਕਰਕੇ ਆਉਂਦੇ ਨਹੀਂ ਹੈਗਾ, ਕਿਉਂਕਿ ਬਹੁਤ ਦੁੱਖਾਂ ਤੋਂ ਲੰਘੇ ਹੋਏ ਹੈਗੇ।
ਹੂੰ
ਇਹ ਚੀਜ਼ਾਂ ਬਈ ਆਪਦੇ ਮਨ ਨੂੰ ਕੰਟਰੋਲ ਕਰ ਲਾਂਗੇ ਤਾਂ ਦੁਨੀਆ ਆਪਾਂ ਜਿੱਤ ਲਾਂਗੇ।
ਹੂੰ
ਜੇ ਮਨ ਹੀ ਨਾ ਕੰਟਰੋਲ ਹੋਇਆ ਫਿਰ ਆਪਾਂ ਦੁਨੀਆ ਨੂੰ ਕਿੱਥੋਂ ਕੰਟਰੋਲ 'ਚ ਕਰ ਲਾਂਗੇ।
ਜੀ ਬਈ ਅਗਲੀ ਵਾਰੀ sarpachi ਦੇ ਇਲੈਕਸ਼ਨ ਲੜੋਗੇ ਆਉਣ ਵਾਲੇ ਆ?
ਨਹੀਂ ਬਈ, ਮੈਂ ਤਾਂ ਨਹੀਂ ਲੜਦਾ।
ਕਿਉਂ ਬਈ, ਕਾਰਨ ਕੀ ਆ?
ਇੱਕ ਤਾਂ ਬਈ ਮੇਰੇ ਮਨ 'ਚ ਹਨਾ, ਇੱਕ ਤਾਂ ਵੀ ਸਰਕਾਰ ਨਹੀਂ ਸਾਥ ਦੇ ਰਹੀ, ਕੰਮ ਨਹੀਂ ਹੋਣੇ ਮੇਰੇ ਤੋਂ।
ਹੂੰ
ਹੁਣ ਪਿਛਲੇ ਦੋ ਸਾਲ 'ਚ ਮੈਂ ਕੋਈ ਖਾਸ ਜਿਹਾ ਕੰਮ ਕਰਾਇਆ ਨਹੀਂ, ਜਿਹੜੇ ਪਹਿਲਾਂ ਦੇ ਪਾਸ ਹੋਏ ਹੋਏ ਨੇ ਉਹ ਚੱਲੀ ਜਾਂਦੇ ਹੈਗੇ। ਤੇ ਜਦੋਂ ਕੰਮ ਨਾ ਹੋਵੇ ਫਿਰ ਲੋਕ ਗਾਲਾਂ ਕੱਢਣਗੇ, ਗਾਲਾਂ ਕਿਹਨੂੰ ਕੱਢਣਗੇ? ਸਰਪੰਚ ਨੂੰ। ਕੰਮ ਸਰਕਾਰ ਨਹੀਂ ਕਰਾ ਰਹੀ ਹੈ ਨਾ। ਦੂਜਾ ਕਾਰਨ ਵੱਡਾ ਵੀ ਮੈਂ ਆਮ ਲੋਕਾਂ ਨੂੰ ਵੀ ਦੱਸਣਾ ਚਾਹੁੰਦਾਗਾ, ਤੁਸੀਂ ਬਿਨਾਂ sarpachi ਤੋਂ ਕਿਵੇਂ ਕੰਮ ਕਰਾ ਸਕਦੇ ਹੋਗੇ?
ਹੂੰ
ਵੀ ਤੁਸੀਂ ਨਾ ਕੋਈ ਸਰਪੰਚ ਹੋ ਨਾ ਮੈਂਬਰ ਹੋ, ਫਿਰ ਵੀ ਪਿੰਡ ਦੇ ਕੰਮ ਕਰਵਾ ਸਕਦੇ ਹੋ। ਕਿਵੇਂ ਕਰਵਾ ਸਕਦੇ ਹੋ?
ਉਹ ਕਿਵੇਂ ਕੰਮ ਕਰਾ ਸਕਦੇ?
ਨਰੇਗਾ ਤੋਂ ਕੰਮ ਕਰਵਾ ਸਕਦੇ ਆ ਬਈ।
ਹੂੰ
ਤੁਹਾਡੇ ਕੋਲੇ ਤੁਸੀਂ ਪਿੰਡ 'ਚ ਕੋਈ ਗਰਾਊਂਡ ਬਣਾਉਣਾ, ਮੰਨ ਲਓ ਤੁਸੀਂ ਕਿਸੇ ਆਪਣੇ ਬਜ਼ੁਰਗਾਂ ਦੀ ਯਾਦ 'ਚ ਗਰਾਊਂਡ ਬਣਾਉਣਾ, ਚਾਰ ਲੱਖ ਰੁਪਈਆ ਪੰਜ ਲੱਖ ਇੱਕ ਵਾਰ ਗਰਾਊਂਡ ਤੇ ਲਾ ਦਿਓ, ਜੇ ਤੁਸੀਂ ਸਾਰਾ ਵੀ ਨਹੀਂ ਲਾਉਣਾ, ਕਈ ਵਾਰ ਆਧਾਰ ਵੀ ਸਮਾਨ ਮਿਲ ਜਾਂਦਾ ਦੁਕਾਨਾਂ ਤੋਂ ਪੰਜ ਛੇ ਮਹੀਨਿਆਂ ਦਾ, ਤਾਂ ਪੰਜ ਛੇ ਮਹੀਨਿਆਂ 'ਚ ਪੇਮੈਂਟ ਹੋ ਜੂਗੀ ਤੇ ਨਾਲ ਤਾਂ ਤੁਹਾਡਾ ਪੈਸਾ ਆ ਜੂ, ਨਾਲੇ ਤੁਹਾਡੇ ਬਜ਼ੁਰਗਾਂ ਦੀ ਯਾਦ ਤੁਸੀਂ ਕੁਝ ਬਣਾ ਦੋਗੇ।
ਹੂੰ ਹੂੰ ਹੂੰ
ਬਹੁਤ ਲੋਕ ਪਿੰਡਾਂ 'ਚ ਅਮੀਰ ਨੇ, ਅਰਬਾਪਤੀ ਨੇ, ਜਿਹੜੇ ਚਾਹੁੰਦੇ ਆ ਵੀ ਮੈਂ ਆਪਣੇ ਬਜ਼ੁਰਗਾਂ ਦੀ ਯਾਦ ਕੁਝ ਬਣਾਵਾਂ, ਉਹਨਾਂ ਵਾਸਤੇ ਇੱਕ ਵਾਰੀ ਹੈ ਨਾ ਇਹ ਮੰਨੋ ਵੀ ਰਸਤਾ ਬਣਨਾ, ਆਪਾਂ ਦੱਸਿਆ ਕਰਾਂਗੇ।
ਹੂੰ ਹੂੰ ਆ ਬਈ ਇੱਕ ਹੋਰ ਦੱਸੋ, ਅਹ, ਨਰੇਗਾ ਵਾਲੀ ਸਕੀਮ ਚੈੱਕ ਕਰਨੀ ਆ ਜਾਂ ਸ਼ਗਨ ਸਕੀਮ ਕਿਵੇਂ ਚੈੱਕ ਕਰਨੀ ਆ, ਉਹ ਕਿਵੇਂ ਚੈੱਕ ਹੁੰਦੀ ਆ, ਉਹ ਵੀ ਦੱਸੋ।
ਹੂੰ ਸ਼ਗਨ ਸਕੀਮ ਤਾਂ ਬਈ ਐਪ ਹੈ ਇਹਨਾਂ ਦੀ ਨਾ, ਸ਼ਗਨ ਸਕੀਮ ਵਾਲੀ, ਉਹਦੇ ਚੈੱਕ ਕਰ ਸਕਦੇ ਹੋਗੇ।
ਹੂੰ ਹੂੰ ਐਪ ਦਾ ਨਾਮ ਬੋਲ ਦਿਓ, ਸਾਰੀ ਪੂਰੀ ਡਿਟੇਲ ਦੇ ਦਿਓ।
ਤੇ ਮੇਰੇ ਐਪ ਦਾ ਨਾਮ ਮੇਰੇ ਐਵੇਂ ਯਾਦ ਨਹੀਂ ਬਈ, ਤੇ ਕਿਸੇ ਵੀ ਕੈਫੇ ਤੋਂ ਪਤਾ ਕਰ ਸਕਦੇ ਹੋ ਬਈ ਕਿੱਥੇ ਵੀ ਹੈ, ਕੀ ਚੱਕਰ ਹੈਗਾ।
ਹੂੰ ਜੀ। ਹਾਂਜੀ ਬਈ।
ਜੇ ਨਰੇਗਾ ਚੈੱਕ ਕਰਨੀ ਆਪਾਂ ਤਾਂ ਨਰੇਗਾ ਚੋਂ ਵੀ ਗੂਗਲ ਤੇ ਨਰੇਗਾ ਭਰ ਕੇ ਤਾਂ ਉਹ 'ਤੇ ਪੰਚਾਇਤੀ ਆ ਜੂ, ਆਪਣੀ ਪੰਚਾਇਤ, ਪਿੰਡ ਤੇ ਜ਼ਿਲ੍ਹਾ, ਬਲਾਕ, ਸਾਰਾ ਕੁਝ ਆ ਜਾਂਦਾ ਹੈਗਾ।
ਹੂੰ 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 ਹੂੰ
ਫਿਰ ਨਰੇਗਾ ਕਾਰਡ ਨੰਬਰ ਆ ਜਾਂਦੇ ਨੇ, ਤਾਂ ਤੁਸੀਂ ਸਾਰਾ ਕੁਝ ਦੇਖ ਸਕਦੇ ਹੋ, ਕਿਹੜੇ ਕਿਹੜੇ ਕੰਮ ਹੋਏ ਨੇ ਉਹ ਆ ਜਾਂਦੇ ਨੇ।
ਹੂੰ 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 ਬਈ ਨਰੇਗਾ ਚ ਦਿਹਾੜੀਆਂ ਪਵਾ ਕੇ ਕਿਸੇ ਦੀਆਂ ਅੱਧੇ ਅੱਧੇ ਪੈਸੇ ਕੀਤੇ ਆ ਤੁਸੀਂ ਕੀਤੇ ਆ?
ਉਹ ਮੇਰੀ ਵੀਡੀਓ ਪਈ ਹੋਈ ਹੈਗੀ ਫੇਸਬੁੱਕ ਤੇ। ਉਹ ਹੂੰ ਕਰਦੇ ਆ ਬਹੁਤ ਨਾ, ਮੈਂ ਤਾਂ ਨਹੀਂ ਕੀਤੇ ਹੈਗੇ, ਮੈਂ ਨਹੀਂ ਕੀਤੇ ਬਈ, ਬਹੁਤ ਲੋਕ ਆ।
ਬਹੁਤ ਲੋਕ ਕਰਦੇ ਆ।
ਜੇ ਮੈਂ ਕੀਤੇ ਹੁੰਦੇ ਫਿਰ ਮੈਂ ਦੱਸਦਾ ਨਾ ਨਾ, ਫਿਰ ਤਾਂ ਲੋਕਾਂ ਦੇ ਸਾਹਮਣੇ।
ਹੂੰ ਹੂੰ ਜੀ।
ਹੁਣ ਸਾਡਾ ਤਾਂ ਸਾਰਾ ਪਿੰਡ ਨਰੇਗਾ ਦੀ ਐਪ ਚਲਾਉਣ ਜਾਣਦਾ ਹੈਗਾ।
ਹੂੰ ਹੂੰ ਇਹ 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 ਬਈ ਅਹ, ਜਿਹੜਾ ਨਰੇਗਾ ਵਾਲੀ ਸਕੀਮ ਹੈ ਜਾਂ ਜਿਹੜੀ ਐਪ ਚਲਾਉਣ ਲਾਏ ਆ, ਤੁਸੀਂ ਆਪਣੇ ਕੰਮ ਨੂੰ ਡਿਜੀਟਲ ਕਰਤਾ, ਹਰ ਇੱਕ ਕੰਮ ਨੂੰ ਡਿਜੀਟਲ ਕਰਤਾ, ਔਖਾ ਨਹੀਂ ਲੱਗਿਆ ਇਹ?
ਦਿਖਾ। ਹਾਂਜੀ ਬਈ। ਨਹੀਂ, ਕੋਈ ਸੌਖਾ ਹੀ ਆ ਬਈ। ਲੋਕ ਬਹੁਤ ਸਰਪੰਚਾਂ ਨੇ ਉਲਾਂਭੇ ਵੀ ਦਿੱਤੇ ਹਨਾ, ਗਾਲਾਂ ਗੂਲਾਂ ਵੀ ਕੱਢ ਦਿੰਦੇ ਹੱਥ ਨੇ ਟੇਕ ਲਾ ਕੇ, ਤੇ ਚਲੋ ਫਿਰ ਵੀ ਆਪਾਂ ਆਪਣੇ ਕੰਮ ਤੇ ਲੱਗੇ ਰਹੇ ਹਨਾ।
ਹੂੰ ਹੂੰ ਹੂੰ
ਕੋਈ ਵਹਿਮ ਨਹੀਂ, ਜਿਹਨੇ ਜਿਵੇਂ ਕੋਈ ਕਰਨਾ ਕਰੀ ਜਾਵੇ।
ਹੂੰ ਜੀ। ਤਾਂ ਜੱਗੀ ਬਾਈ, ਬਹੁਤ ਬਹੁਤ ਧੰਨਵਾਦ, ਤੁਹਾਡੇ ਨਾਲ ਗੱਲਾਂ ਬਾਤਾਂ ਕੀਤੀਆਂ, ਬਹੁਤ ਚੰਗਾ ਲੱਗਿਆ।
ਤੁਹਾਡਾ ਵੀ ਧੰਨਵਾਦ ਬਾਈ।
ਤਾਂ ਦੋਸਤੋ, ਇਹ ਇੰਟਰਵਿਊ ਸੰਗਰੂਰ ਜ਼ਿਲ੍ਹੇ ਦੇ ਪਿੰਡ ਲੋਹੇ ਖੇੜੇ ਦੇ Jaggi sarpanch ਦੀ ਹੈ। ਤੁਸੀਂ ਇਸ ਵੀਡੀਓ ਨੂੰ ਕਿਵੇਂ ਦੇਖਦੇ ਹੋ ਤੇ ਐਦਾਂ ਦੇ ਕੰਮ ਕਰਨ ਵਾਲੇ ਸਰਪੰਚ ਦੀ ਵੀਡੀਓ ਜਰੂਰ ਸ਼ੇਅਰ ਕਰੋ ਜੇ ਤੇ ਕਮੈਂਟ ਸੈਕਸ਼ਨ ਰਾਹੀਂ ਜਰੂਰ ਜੁੜਿਓ। ਇਹ ਵੀਡੀਓ ਕਿੱਦਾਂ ਦੀ ਲੱਗੀ ਜਰੂਰ ਦੱਸਿਓ। ਜੁੜੇ ਰਹੋ ਸਫ਼ਰ ਟੈਲੀਵਿਜ਼ਨ ਨਾਲ। ਸਤਿ ਸ਼੍ਰੀ ਅਕਾਲ।